ਜ਼ੀਰੋ ਡਾਉਨ ਪੇਮੈਂਟ ਤੇ ਲੋਨ ਹੋ ਜਾਊਗਾ ਬਾਈ ਜੀ।
ਸਾਰੀ ਲੋਨ ਕਰਾ ਦੋਗੇ?
ਸਾਰਾ ਲੋਨ ਹੋ ਜਾਊਗਾ ਜੀ।
ਕੀ ਬਾਤ ਹੈ।
ਅਲੋਏ ਦੇ ਬਾਈ ਅਸੀਂ ਤੁਹਾਨੂੰ ਦੱਸ ਦਈਏ, ਅਸੀਂ ਆਪ ਬਹੁਤ ਸ਼ੌਂਕ ਰੱਖਦੇ ਹਾਂ ਜੀ, ਤਾਂ ਕਰਕੇ ਸਾਰੀਆਂ ਕਾਰਾਂ ਨੂੰ ਪਿਓ ਹੀ ਮਿਲਦੇ ਅਲੋਏ ਵੀਲ ਜੀ।
ਠੀਕ ਹੈ ਵੀਰੇ।
ਅਲੋਏ ਵੀਲ ਟਾਇਰ ਇਹਨੂੰ ਵੀ ਜਮਾਂ ਨਵੇਂ ਲੱਗੇ ਨੇ ਜੀ।
ਜੀ।
ਟੌਪ ਮਾਡਲ ਹੈ, L T Z, sunroof ਵਾਲੀ, ਪੁਸ਼ ਬਟਨ ਸਟਾਰਟ ਵਾਲੀ ਜੀ। ਤੇ ਰੇਟ ਆਪਾਂ ਤੁਹਾਨੂੰ ਆਲਟੋ ਵਾਲੇ ਰੇਟ ਤੇ ਦੇ ਦੇਣੀ ਆ ਜੀ।
ਠੀਕ ਹੈ ਜੀ। ਹੂੰ
ਜਿੰਨੇ ਬਾਰਾਂ K ਦਸ ਦੇ ਪੈਸੇ ਮੰਗੇ ਸੀ, ਉਨੇ ਹੀ ਇਹਦੇ ਨੇ ਜੀ। ਉਹ ਵੀ ਸਵਾ ਦੋ ਲੱਖ ਰੁਪਏ ਦੀ ਸੀ, ਇਹ ਵੀ ਸਵਾ ਦੋ ਲੱਖ ਰੁਪਏ ਦੀ ਜੀ।
ਸਵਾ ਦੋ ਲੱਖ ਦੀ ਗੱਡੀ,
ਆਟੋਮੈਟਿਕ ਟੌਪ ਮਾਡਲ ਜੀ, ਸਨਰੂਫ ਵਾਲੀ।
ਕੀ ਬਾਤ ਜੀ।
ਦੋ ਹਜ਼ਾਰ ਅਠਾਰਾਂ ਦਾ ਮਾਡਲ ਆ ਜੀ, ਇੱਕੀ ਹਜ਼ਾਰ ਕਿਲੋਮੀਟਰ ਚੱਲੀ ਆ ਜੀ।
ਹੂੰ
ਆਰਮੀ ਵਾਲੇ ਭਰਾ ਕੋਲੋਂ ਕਾਰ ਲਈ ਸੀ ਜੀ ਆਪਾਂ ਇਹ।
ਠੀਕ ਹੈ,
ਇਹ ਕਾਰ ਦੇ ਦਾਂਗੇ ਸਿਰਫ ਢਾਈ ਲੱਖ ਰੁਪਏ ਦੀ ਜੀ। ਦੋ ਹਜ਼ਾਰ ਅਠਾਰਾਂ, ਇੱਕੀ ਹਜ਼ਾਰ ਚੱਲੀ, ਫਸਟ ਓਨਰ, ਬਹੁਤ ਵਧੀਆ ਜੀ। ਇਹਦੇ ਫਰੰਟ ਤੇ ਤਿੰਨ ਸੀਟਾਂ ਆਉਂਦੀਆਂ ਜੀ, ਸੈਂਟਰ 'ਚ ਬੇਬੀ ਸੀਟ ਆਉਂਦੀ ਆ।
ਠੀਕ ਹੈ।
ਜ਼ੀਰੋ ਡਾਉਨ ਪੇਮੈਂਟ ਤੇ ਲੋਨ ਹੋ ਜਾਊਗਾ ਜੀ।
ਮਤਲਬ ਜਿਵੇਂ ਉਹ ਵਿਆਹ ਵੇਲੇ ਸਰਬਾਲਾ ਨਾਲ ਬਹਿੰਦਾ ਹੁੰਦਾ ਵੀ ਮੈਂ ਮੂਹਰਲੀ ਸੀਟ ਤੇ ਬੈਠੂ, ਬਿਠਾ ਸਕਦੇ ਆ।
ਬਸ ਜੀ ਬਸ ਬਸ, ਉਹ ਉਹਦਾ ਪ੍ਰਬੰਧ ਕੀਤਾ ਹੋਇਆ ਜੀ ਨਾਲ ਬਹਿਣ ਦਾ।
ਬਿਲਕੁਲ
ਇਹ ਸਕੋਡਾ ਰੈਪਿਡ ਆ ਗਈ ਜੀ, ਦੋ ਹਜ਼ਾਰ ਤੇਰਾਂ ਮਾਡਲ ਆ ਕਾਰ ਜੀ।
ਜੀ। ਹੂੰ
ਇਹ ਵੀ ਕਾਰ ਬਹੁਤ ਵਧੀਆ ਕੰਡੀਸ਼ਨ 'ਚ ਆ ਜੀ। ਇਹ ਕਾਰ ਮਿਲ ਜੂਗੀ ਸਵਾ ਦੋ ਲੱਖ ਰੁਪਏ ਦੀ ਜੀ।
ਸਵਾ ਦੋ ਲੱਖ ਦੀ, ਤੇਰਾਂ ਮਾਡਲ, ਕੀ ਬਾਤ ਆ, ਡੀਜ਼ਲ ਦੀ।
ਦੋ ਹਜ਼ਾਰ ਤੇਰਾਂ ਮਾਡਲ, ਡੀਜ਼ਲ ਜੀ, ਫਸਟ ਓਨਰ ਆ ਜੀ।
ਹੂੰ
ਅਲੋਏ ਵੀਲ ਟਾਇਰ ਜਮਾ ਨਵੇਂ ਨੇ, ਏਸੀ ਹੀਟਰ ਵਰਕਿੰਗ। ਇਹ ਦੇ ਦਾਂਗੇ ਜੀ ਢਾਈ ਲੱਖ ਰੁਪਏ ਦੀ, ਆਟੋਮੈਟਿਕ ਜੀ।
ਢਾਈ ਲੱਖ ਦੀ। ਹੂੰ
ਛੋਟੇ ਬਜਟ ਦੇ ਵਿੱਚ ਆਟੋਮੈਟਿਕ ਬਹੁਤ ਔਖੀ ਮਿਲਦੀ ਹੈ ਜੀ।
ਜੀ।
ਇਹ ਕਾਰ ਵੀ ਆਪਾਂ ਦੇ ਦਾਂਗੇ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਜੀ।
ਦੋ ਲੱਖ ਸੱਤਰ ਹਜ਼ਾਰ ਦੀ।
ਦੋ ਹਜ਼ਾਰ ਸਤਾਰਾਂ ਆਟੋਮੈਟਿਕ, ਇਹ 'ਚ ਵੀ ਐਂਡਰੋਇਡ ਪਲੇਅਰ, ਬੈਕ ਕੈਮਰਾ, ਫੋਲਡਿੰਗ ਵਾਲੀ ਕੀ ਲੱਗੀ ਹੈ ਜੀ।
ਹੂੰ ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ। ਆਪਾਂ ਖੜੇ ਆ ਸ਼ਹਿਰ Hoshiarpur ਦੇ ਵਿੱਚ ਤੇ ਕਾਰ ਬਾਜ਼ਾਰ ਹੈਗਾ ਪੰਜਾਬ ਕਾਰ ਬਾਜ਼ਾਰ, ਤੇ ਆਪਣੇ ਨਾਲ ਵੀਰ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹਰਜੋਤ ਭਾਜੀ, ਤੇ ਭਾਜੀ ਆਪਣੀ ਲੋਕੇਸ਼ਨ ਦੱਸ ਦਿਓ ਇੱਕ ਵਾਰੀ, ਆਪਾਂ ਕਿੱਥੇ ਖੜੇ ਆ।
ਹਾਂਜੀ ਬਾਈ ਜੀ, ਹਰਜੋਤ। ਲੋਕੇਸ਼ਨ ਬੜੀ ਫਗਵਾੜਾ ਬਾਈਪਾਸ Hoshiarpur ਤੇ ਹੈ ਜੀ। ਜਿਹੜਾ ਫਗਵਾੜੇ ਨੂੰ ਰੋਡ ਜਾਂਦਾ, ਉਸੇ ਚ ਰਸਤੇ 'ਚ ਹੈ ਜੀ ਆਪਣਾ ਸ਼ੋਰੂਮ, Punjab Car Bazar ਦੇ ਨਾਮ ਤੋਂ ਜੀ।
ਠੀਕ ਹੈ, ਠੀਕ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਬਾਈ ਤੁਹਾਨੂੰ ਤੀਹ ਪਲੱਸ ਕਾਰਾਂ ਦਿਖਾਵਾਂਗੇ, ਸਾਰੀਆਂ ਪੰਜਾਬ ਨੰਬਰ ਦੀਆਂ, ਹਨਾ ਵੀਰੇ?
ਸਾਰੀਆਂ ਪੰਜਾਬ 'ਚ ਡੀਲ ਕਰਦੇ ਜੀ।
ਕੱਟ ਨੰਬਰ ਕੋਈ ਨਹੀਂ ਰੱਖਦੇ ਆਪਾਂ।
ਨਹੀਂ ਬਾਈ, ਲੈਂਦੇ ਨਹੀਂ ਜੀ।
ਠੀਕ ਹੈ ਜੀ। ਤੇ ਇੱਥੋਂ ਫਿਰ ਕਾਲੇ ਰੰਗ ਦੀ ਆਲਟੋ ਖੜੀ ਹੈ, ਇੱਥੋਂ ਸਟਾਰਟ ਕਰ ਦਈਏ।
ਜਿੱਥੋਂ ਮਰਜ਼ੀ ਕਰ ਲਓ ਜੀ, ਜਿੱਥੋਂ ਮਰਜ਼ੀ ਕਰ ਲਓ।
ਦੱਸੋ ਜੀ ਫਿਰ ਗੱਡੀ ਬਾਰੇ।
ਇਹ ਬਾਈ ਜੀ ਅੱਠ ਮਾਡਲ ਕਾਰ ਹੈ ਜੀ, ਅਠਾਈ ਤੱਕ ਪਾਸਿੰਗ ਹੈ ਇਹਦੀ ਕਾਰ ਦੀ।
ਹਾਂਜੀ,
ਇੱਕ ਲੱਖ ਰੁਪਈਆ ਰੇਟ ਹੈ ਜੀ ਇਹਦਾ। ਇੰਸ਼ੋਰੈਂਸ ਪੇਪਰ ਸਾਰੇ ਪੂਰੇ ਮਿਲਣਗੇ ਜੀ।
ਅੱਠ ਮਾਡਲ, ਅਠਾਈ ਤੱਕ ਪਾਸਿੰਗ ਮਿਲ ਜੂ, ਕਾਲੇ ਰੰਗ ਦੀ ਆਲਟੋ, ਕੋਈ ਕੰਮ ਖਰਚਾ ਵੀਰੇ?
ਅਠਾਈ ਤੱਕ ਪਾਸਿੰਗ ਜੀ, ਕੋਈ ਕੰਮ ਖਰਚਾ ਨਹੀਂ ਜੀ। ਅਲੋਏ ਵੀਲ ਪਏ ਨੇ, ਏਸੀ ਹੀਟਰ ਵਰਕਿੰਗ ਆ ਜੀ।
ਹੂੰ ਲਓ ਜੀ,
ਇੰਸ਼ੋਰੈਂਸ ਪੇਪਰ ਸਾਰੇ ਪੂਰੇ ਨੇ, ਗੱਡੀ ਚੰਗੀ ਹੈ ਜੀ।
ਇੱਕ ਲੱਖ ਰੁਪਈਆ ਰੇਟ ਆ ਬਾਈ ਜੀ। ਅੱਗੇ ਆ ਗਈ ਬਾਈ ਜੀ K ਦਸ ਕਾਰ, ਦੱਸਿਓ ਵੀਰੇ ਇਹਦੇ ਬਾਰੇ।
ਇਹ ਬਾਈ ਜੀ ਦੋ ਹਜ਼ਾਰ ਚੌਦਾਂ ਮਾਡਲ ਆ, V X I, first owner ਆ, ਸੱਠ ਬਾਹਠ ਹਜ਼ਾਰ ਚੱਲੀ ਆ ਜੀ।
ਹੂੰ ਠੀਕ ਹੈ,
ਇਹ ਕਾਰ ਮਿਲੂਗੀ ਢਾਈ ਲੱਖ ਰੁਪਏ ਦੀ ਜੀ।
ਢਾਈ ਲੱਖ ਦੀ ਚੌਦਾਂ ਮਾਡਲ V X I, ਪਹਿਲੇ ਨਾਂ ਦੀ ਕਾਰ।
ਪਹਿਲੇ ਨਾਂ ਜੀ, ਚਾਰੋਂ ਟਾਇਰ ਨਵੇਂ ਨੇ, ਏਸੀ ਹੀਟਰ ਵਰਕਿੰਗ, ਇੰਸ਼ੋਰੈਂਸ ਪੰਜਾਹ ਹਜ਼ਾਰ ਰੁਪਈਆ ਜੀ, ਬਾਕੀ ਲੋਨ ਹੋ ਜਾਊਗਾ ਜੀ।
ਠੀਕ ਹੈ ਵੀਰੇ। ਅੱਛਾ, ਇਹਦੀ ਡਾਉਨ ਪੇਮੈਂਟ ਕਿੰਨੀ ਚਾਹੀਦੀ ਹੈ ਵੀਰੇ? ਬਾਕੀ ਲੋਨ ਕਰਾ ਦੋਗੇ? ਲਓ ਜੀ, ਅੱਗੇ ਫੇਰ K ਦਸ ਬਾਈ ਸੇਮ ਕਲਰ ਦੇ ਵਿੱਚ, ਦੱਸਿਓ ਜੀ।
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਇਹ L X I ਆ।
ਜੀ
ਇਹ ਕਾਰ ਮਿਲ ਜੂਗੀ ਸਵਾ ਦੋ ਲੱਖ ਰੁਪਏ ਦੀ ਜੀ।
ਸਵਾ ਦੋ ਲੱਖ ਦੀ ਬਾਰਾਂ ਮਾਡਲ L X I, ਫਸਟ ਓਨਰ.
first owner ਜੀ, ਹਾਂਜੀ, ਫਸਟ ਜੀ, ਫਸਟ।
ਠੀਕ ਹੈ ਜੀ।
ਬਾਰਾਂ ਮਾਡਲ ਤੇ ਲੋਨ ਹੋ ਜਾਂਦਾ ਵੀਰੇ?
ਹੋ ਜਾਊਗਾ ਜੀ ਲੋਨ, ਸੱਠ ਸੱਤਰ ਹਜ਼ਾਰ ਰੁਪਈਆ ਦੇ ਕੇ ਬਾਕੀ ਲੋਨ ਹੋ ਜਾਊਗਾ।
ਠੀਕ ਹੈ ਜੀ। ਤੇ ਅੱਗੇ ਆ ਗਈ ਚਿੱਟੇ ਰੰਗ ਦੀ K ਦਸ।
ਹਾਂਜੀ, ਇਹ ਆ ਗਈ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ, ਇਹ ਵੀ ਫਸਟ ਓਨਰ ਆ ਜੀ।
ਹੂੰ
ਇਹ ਚ touch player, Android, back camera ਸਾਰਾ ਕੁਝ ਲੱਗੀ ਆ ਅਸੈਸਰੀ ਜੀ।
ਠੀਕ ਹੈ।
ਦੋਨੋਂ ਚਾਬੀਆਂ ਨਾਲ ਮਿਲਣਗੀਆਂ। ਇਹ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਰੇਂਜ ਚ ਆ ਜੀ।
ਜੀ। ਦੋ ਲੱਖ ਚਾਲੀ ਹਜ਼ਾਰ ਦੀ।
ਹਾਂਜੀ।
ਠੀਕ ਹੈ ਵੀਰੇ। ਤੇ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊਗਾ ਜੀ, ਮੌਕੇ ਤੇ ਮਾਣ ਤਾਨ ਤੁਹਾਡਾ ਹੋ ਜਾਊਗਾ?
ਹਾਂ, ਪੂਰਾ ਕਰਾਂਗੇ ਜੀ, ਪੂਰਾ ਡਿਸਕਾਊਂਟ ਮਿਲੂਗਾ ਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਈ ਨਵੀਂ ਸ਼ੇਪ ਦੇ ਵਿੱਚ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਆ ਕਾਰ।
ਠੀਕ ਹੈ।
ਇਹ ਕਾਰ ਦੇ ਦਾਂਗੇ ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਜੀ।
ਦੋ ਲੱਖ ਅੱਸੀ ਹਜ਼ਾਰ ਦੀ, ਅਠਾਰਾਂ ਮਾਡਲ।
ਅਠਾਰਾਂ model, first owner, V X I ਜੀ, ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ, ਵਿਦ ਸਰਵਿਸ ਰਿਕਾਰਡ।
ਪੰਤਾਲੀ ਹਜ਼ਾਰ। ਰਿਕਾਰਡ ਨਾਲ ਚੱਲੀ ਬਈ?
With service record.
ਠੀਕ ਹੈ।
Punjab ਨੰਬਰ।
ਠੀਕ ਹੈ ਵੀਰੇ। ਇਹਦੇ ਵਾਸਤੇ ਕਿੰਨੀ ਡਾਉਨ ਪੇਮੈਂਟ ਚਾਹੀਦੀ ਆ?
ਸੇਮ ਹੀ ਬਾਈ, ਸੱਠ ਸੱਤਰ ਹਜ਼ਾਰ ਰੁਪਈਆ।
ਸੱਠ ਸੱਤਰ ਹਜ਼ਾਰ ਬਾਈ ਇਹਦੇ ਵਾਸਤੇ ਲੈ ਆਓ, ਬਾਕੀ ਹੋ ਜੂ ਲੋਨ ਜੇ ਤੁਹਾਡੀ ਪ੍ਰੋਫਾਈਲ ਵਧੀਆ। ਤੇ ਅੱਗੇ ਫਿਰ K ਦਸ, K ਦਸ ਬਾਈ ਬਹੁਤ ਖੜਾ ਰੱਖਿਆ ਤੁਸੀਂ ਹੈਂ?
ਹਾਂ ਬਾਈ, ਡਿਮਾਂਡ ਬਹੁਤ ਆਉਂਦੀ ਸੀਗੀ ਜੀ।
ਵਾਕਈ।
ਆਲਟੋ ਦੀ ਡਿਮਾਂਡ ਬਹੁਤ ਆਉਂਦੀ ਸੀ, ਤਾਂ ਹੁਣ ਸਟਾਕ ਇਹ ਅਪਡੇਟ ਕੀਤਾ ਜੀ।
ਠੀਕ ਹੈ ਵੀਰੇ। ਕਿਹਦੀ
ਇਹ ਕਾਰ ਬਾਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਆ, ਇਹ ਆਟੋਮੈਟਿਕ ਹੈ ਜੀ।
ਸਤਾਰਾਂ ਮਾਡਲ, ਆਟੋਮੈਟਿਕ।
ਆਟੋਮੈਟਿਕ ਜੀ। ਛੋਟੇ ਬਜਟ ਦੇ ਵਿੱਚ ਆਟੋਮੈਟਿਕ ਬਹੁਤ ਔਖੀ ਮਿਲਦੀ ਹੈ ਜੀ।
ਜੀ।
ਇਹ ਕਾਰ ਵੀ ਆਪਾਂ ਦੇ ਦਾਂਗੇ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਜੀ।
ਦੋ ਲੱਖ ਸੱਤਰ ਹਜ਼ਾਰ ਦੀ।
ਦੋ ਹਜ਼ਾਰ ਸਤਾਰਾਂ ਆਟੋਮੈਟਿਕ, ਇਹ 'ਚ ਵੀ ਐਂਡਰੋਇਡ ਪਲੇਅਰ, ਬੈਕ ਕੈਮਰਾ, ਫੋਲਡਿੰਗ ਵਾਲੀ ਕੀ ਲੱਗੀ ਹੈ ਜੀ।
ਹੂੰ। ਸੀਟ ਕਵਰ ਵੀ ਵਧੀਆ ਪਏ।
ਨਵੇਂ ਨੇ ਜੀ, ਨਵੇਂ।
ਠੀਕ ਹੈ, ਕੋਈ ਕੰਮ ਖਰਚਾ ਨਹੀਂ ਗੱਡੀ ਦੇ ਉੱਤੇ?
ਕੋਈ ਕੰਮ ਖਰਚਾ ਨਹੀਂ ਜੀ, ਨਵੀਂ ਕਾਰ।
ਸੱਠ ਸੱਤਰ ਹਜ਼ਾਰ ਡਾਉਨ ਪੇਮੈਂਟ, ਦੋ ਲੱਖ ਦਾ ਲੋਨ ਤਾਂ ਹੋ ਹੀ ਜਾਊਗਾ।
ਆਰਾਮ ਨਾਲ ਜੀ, ਆਰਾਮ ਨਾਲ।
ਠੀਕ ਹੈ ਜੀ ਵੀਰੇ। ਅੱਗੇ ਆ ਗਈ ਬਾਈ ਜੀ ਡਿਜ਼ਾਇਰ ਕਾਰ, ਦੱਸਿਓ ਜੀ।
ਇਹ ਭਾਜੀ ਦੋ ਹਜ਼ਾਰ ਬਾਰਾਂ ਮਾਡਲ ਆ, ਫਸਟ ਓਨਰ ਆ ਜੀ, ਅਲੋਏ ਵੀਲ ਟਾਇਰ ਜਮਾ ਨਵੇਂ ਨੇ, ਏਸੀ ਹੀਟਰ ਵਰਕਿੰਗ। ਇਹ ਦੇ ਦਾਂਗੇ ਜੀ ਢਾਈ ਲੱਖ ਰੁਪਏ ਦੀ।
ਢਾਈ ਲੱਖ ਦੀ।
ਦੋ ਹਜ਼ਾਰ ਬਾਰਾਂ ਡੀਜ਼ਲ V D I ਜੀ।
ਲਓ ਜੀ, ਬਾਰਾਂ ਮਾਡਲ ਡੀਜ਼ਲ V D I Dzire ਬਾਈ ਜੀ, ਵਧੀਆ ਕੰਡੀਸ਼ਨ ਦੇ ਵਿੱਚ ਢਾਈ ਲੱਖ ਦੀ ਮਿਲ ਜੂ ਐਕਸਟਰਾ ਲਾਈਟਰਾਂ ਦੇ ਨਾਲ।
ਇਹ 'ਚ ਵੀ ਐਂਡਰੋਇਡ ਪਲੇਅਰ, ਬੈਕ ਕੈਮਰਾ ਲੱਗਾ ਜੀ।
ਠੀਕ ਹੈ ਵੀਰੇ। ਇਹਦੀ ਡਾਉਨ ਪੇਮੈਂਟ ਕਿੰਨੀ ਚਾਹੀਦੀ ਆ?
ਪੰਜਾਹ ਹਜ਼ਾਰ ਰੁਪਈਆ ਜੀ, ਤੀਹ ਹਜ਼ਾਰ ਚ ਵੀ ਹੋ ਜੂ ਹਾਲ।
ਲਓ ਜੀ, ਤੀਹ ਹਜ਼ਾਰ ਰੁਪਇਆ ਲਿਆਓ, ਬਾਕੀ ਹੋ ਜਾਊਗਾ ਲੋਨ।
ਲੋਨ।
ਅੱਗੇ ਆ ਗਈ ਬਾਈ ਜੀ ਬਲੀਨੋ ਕਾਰ, ਅਲਾਏ ਚੈੱਕ ਕਰਾ ਨੇੜੇ ਕਰਕੇ, ਕ੍ਰੋਮ ਵਾਲੇ ਕਿੰਨੇ ਸੋਹਣੇ ਪਏ ਹੋਏ ਨੇ ਗੱਡੀ ਦੇ ਵਿੱਚ।
ਅਠਾਰਾਂ ਇੰਚ ਅਲੋਏ ਨੇ ਜੀ, ਜਮਾ ਬ੍ਰਾਂਡ ਨਿਊ।
ਹੂੰ
ਇਹ ਕਾਰ ਹੈ ਜੀ ਦਸ ਦਿਨ ਪੁਰਾਣੀ, ਦੋ ਹਜ਼ਾਰ ਪੱਚੀ ਮਾਡਲ।
ਦਸ ਦਿਨ ਪੁਰਾਣੀ?
ਦਸ ਦਿਨ ਪੁਰਾਣੀ ਜੀ।
ਅੱਛਾ।
ਟੌਪ ਮਾਡਲ ਆ ਆਟੋਮੈਟਿਕ ਦੇ ਵਿੱਚ ਜੀ।
ਠੀਕ ਹੈ ਵੀਰੇ।
ਇਹਨੂੰ ਅਸੈਸਰੀ ਲੋਡਿੰਗ ਬਹੁਤ ਹੈ ਜੀ, ਰੂਟਸ ਦੇ horn, hooter, alloy wheel extra, projector ਲਾਈਟਾਂ, ਸਪੋਇਲਰ ਲੱਗਾ ਆ ਕਾਰ ਨੂੰ, ਪੂਰੀ ਸਪੋਰਟੀ ਲੁੱਕ ਦੇ ਵਿੱਚ ਕਾਰ ਆ ਜੀ।
ਹੂੰ Spoiler ਲੱਗਿਆ। ਠੀਕ ਹੈ ਵੀਰੇ।
ਇਹ ਕਾਰ ਚੱਲੀ ਹੋਣੀ ਆ ਸਿਰਫ ਪੰਦਰਾਂ ਸੌ ਦੋ ਹਜ਼ਾਰ ਕਿਲੋਮੀਟਰ।
ਲਓ ਜੀ, ਪੰਦਰਾਂ ਸੌ ਦੋ ਹਜ਼ਾਰ ਕਿਲੋਮੀਟਰ ਜਸਟ ਚੱਲੀ ਆ ਬਾਈ ਜੀ, ਪੱਚੀ ਮਾਡਲ, ਕਿੰਨੇ ਦਿਨ ਪੁਰਾਣੀ ਕਿਹਾ ਵੀਰੇ?
ਦਸ ਪੰਦਰਾਂ ਦਿਨ ਬਾਈ।
ਦਸ ਪੰਦਰਾਂ ਦਿਨ ਪੁਰਾਣੀ, ਸਭ ਤੋਂ ਟੌਪ ਵਾਲਾ ਮਾਡਲ ਤੇ Automatic gear ਦੇ ਵਿੱਚ।
Automatic।
ਤੇ ਵੀਰੇ, ਰੇਟ ਕੀ ਹੈ?
ਰੇਟ ਬਾਈ ਜੀ ਇਹਦਾ ਡਿਮਾਂਡ ਤਾਂ ਸਾਢੇ ਨੌਂ ਲੱਖ ਰੁਪਏ ਦੀ ਕਰਦੇ ਆ ਜੀ।
ਠੀਕ ਹੈ।
ਅਸੈਸਰੀ ਜ਼ਿਆਦਾ ਲੱਗੀ ਕਰਕੇ ਜੀ।
ਹੂੰ।
ਬਾਕੀ ਨੈਗੋਸ਼ੀਏਬਲ ਆ, ਪ੍ਰਾਈਸ ਘੱਟ ਵੱਧ ਹੋ ਜਾਊਗਾ ਜੀ।
ਠੀਕ ਹੈ, ਮੌਕੇ ਤੇ ਹੋ ਜੂ ਵਧੀਆ ਮਾਨ।
ਹਾਂ, ਪੂਰਾ ਮਾਣ ਤਾਣ ਹੋ ਜਾਊਗਾ ਜੀ। ਲੱਖ ਤੋਂ ਸਵਾ ਲੱਖ ਰੁਪਏ ਦੀ ਅਸੈਸਰੀ ਲੱਗੀ ਆ ਜੀ, ਜਿਹੜੀ ਦੀਂਹਦੀ ਆ ਲੱਗੀ।
ਦੀਂਹਦੀ ਆ ਵੀਰੇ, ਦੀਂਹਦੀ ਆ, ਬਿਲਕੁਲ ਦੀਂਹਦੀ ਆ। ਤੇ ਕਿੰਨੀ ਡਾਉਨ ਪੇਮੈਂਟ ਚਾਹੀਦੀ ਹੈ ਇਹਦੀ?
ਇਹਦਾ ਦੋ ਲੱਖ ਰੁਪਈਆ, ਲੱਖ ਡੇਢ ਲੱਖ, ਜਿੰਨੀ ਇੱਛਾ ਆ।
ਡੇਢ ਤੋਂ ਦੋ ਲੱਖ ਰੁਪਈਆ ਡਾਉਨ ਪੇਮੈਂਟ ਲੈ ਆਇਓ, ਬਾਕੀ ਹੋ ਜਾਊਗਾ ਲੋਨ।
Loan ਹੋ ਜਾਊਗਾ।
ਤੇ ਅੱਗੇ ਖੜੀ ਆ ਬਾਈ ਜੀ ਕਰੇਟਾ ਕਾਰ, ਜ਼ੀਰੋ ਜ਼ੀਰੋ ਸਤਾਨਵੇਂ ਪੇਡ ਨੰਬਰ ਵਾਲੀ, ਦੱਸਿਓ ਵੀਰੇ।
ਹਾਂਜੀ, ਇਹ ਬਾਈ ਜੀ ਦੋ ਹਜ਼ਾਰ ਚੌਵੀ ਮਾਡਲ ਆ।
ਹੂੰ
ਡੀਜ਼ਲ ਦੇ ਵਿੱਚ ਟੌਪ ਮਾਡਲ ਆ ਜੀ ਕਾਰ ਇਹ, ਪੈਨਾਰੋਮਿਕ ਰੂਫ ਵਾਲੀ, ਪੁਸ਼ ਬਟਨ ਸਟਾਰਟ ਵਾਲੀ ਜੀ।
ਠੀਕ ਹੈ। ਹੂੰ
ਤੇ ਇਹ ਕਾਰ ਦੇ ਦਾਂਗੇ ਜੀ ਸਾਢੇ ਚੌਦਾਂ ਲੱਖ ਰੁਪਏ ਦੀ ਬਾਈ।
ਸਾਢੇ ਚੌਦਾਂ ਲੱਖ ਦੀ। ਮਾਡਲ ਕਿੰਨਾ ਕਿਹਾ?
ਚੌਵੀ ਜੀ।
ਚੌਵੀ ਮਾਡਲ।
ਲੈ ਮਿੱਤਰਾ, ਅੰਦਰੋਂ ਵੀ ਦਿਖਾ ਦੇ।
ਦੋ ਹਜ਼ਾਰ ਚੌਵੀ ਡੀਜ਼ਲ ਜੀ।
ਡੀਜ਼ਲ ਦੀ ਕਾਰ ਆ, ਪੁਸ਼ ਬਟਨ Start, ਵੱਡੀ ਸਕਰੀਨ, ਵੱਡਾ ਸਨਰੂਫ, ਸਾਰੇ ਫੀਚਰ ਨੇ ਇਹਦੇ ਵਿੱਚ।
Top model.
ਤੇ ਇਹਦੀ ਡਾਉਨ ਪੇਮੈਂਟ ਕਿੰਨੀ ਵੀਰੇ?
ਇਹਦੀ ਬਾਈ ਡੇਢ ਦੋ ਲੱਖ ਰੁਪਈਆ ਦੇ ਕੇ ਬਾਕੀ ਲੋਨ ਹੋ ਜੂ ਜੀ।
ਲਓ ਜੀ, ਡੇਢ ਦੋ ਲੱਖ ਰੁਪਈਆ ਲੈ ਆਇਓ, ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਬਰੀਜਾ। ਬਰੀਜਾ ਦੇ ਅਲਾਏ ਵੀ ਦਿਖਾ ਦੇ, ਪੂਰੇ ਸੋਹਣੇ ਪਏ ਹੋਏ ਨੇ।
ਜਮਾ ਨਵੇਂ ਟਾਇਰ ਨੇ ਜੀ।
ਹੂੰ।
ਦੋ ਹਜ਼ਾਰ ਵੀਹ ਦਾ ਮਾਡਲ ਆ, V X I optional, push button start ਚ ਜੀ।
ਠੀਕ ਹੈ ਵੀਰੇ।
ਫਸਟ ਓਨਰ ਕਾਰ ਆ, ਇੰਸ਼ੋਰੈਂਸ ਪੇਪਰ ਸਾਰੇ ਪੂਰੇ ਨੇ।
ਹੂੰ।
ਇਹ ਕਾਰ ਦਾ ਇੱਕੋ ਹੀ ਮੁੱਲ ਆ ਜੀ, ਛੇ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਛੇ ਲੱਖ ਦੀ?
ਛੇ ਲੱਖ ਰੁਪਏ ਦੀ, ਦੋ ਹਜ਼ਾਰ ਵੀਹ ਮਾਡਲ, ਕੀਲੈਸ ਐਂਟਰੀ ਜੀ।
ਕੀ ਬਾਤ ਹੈ, ਕੀਲੈਸ entry, push button start, alloy tyre ਨਵੇਂ, ਸੀਟ ਕਵਰ ਵਧੀਆ, ਸਭ ਕੁਝ ਓਕੇ।
Push button start, First owner ਜੀ,
ਤੇ ਡਾਉਨ ਪੇਮੈਂਟ ਵੀਰੇ?
ਪੰਜਾਬ ਨੰਬਰ ਜੀ। ਲੱਖ ਰੁਪਈਆ ਬਈ।
ਲੱਖ ਰੁਪਈਆ ਲੈ ਆਇਓ, ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਬਾਈ ਜੀ B M W X one ਕਾਰ। ਦੱਸਿਓ ਵੀਰੇ ਗੱਡੀ ਬਾਰੇ।
ਇਹ ਬਾਈ ਜੀ ਦੋ ਹਜ਼ਾਰ ਗਿਆਰਾਂ ਮਾਡਲ ਆ, ਬਾਰਾਂ ਦੇ ਪੇਪਰ ਆ ਇਹਦੇ ਜੀ ਕਾਰ ਦੇ।
ਹੂੰ ਠੀਕ ਹੈ
ਫਸਟ ਓਨਰ ਕਾਰ ਆ, ਜਲੰਧਰ ਨੰਬਰ ਆ ਜੀ।
ਜੀ।
ਇਹ ਆਪਾਂ ਆਲਟੋ ਦੇ ਰੇਟ ਤੇ ਦੇ ਦੇਣੀ ਆਟੋਮੈਟਿਕ ਜੀ।
ਠੀਕ ਹੈ ਵੀਰੇ।
ਇਹ ਕਾਰ ਦੇ ਦਾਂਗੇ ਸਿਰਫ ਤਿੰਨ ਲੱਖ ਰੁਪਏ ਦੀ ਜੀ।
ਤਿੰਨ ਲੱਖ ਦੀ X one B M W, ਕੀ ਬਾਤ ਹੈ।
X one ਜੀ, ਬਲੈਕ ਬਿਊਟੀ ਜੀ,
ਕਾਲੇ ਰੰਗ ਦੀ ਗੱਡੀ ਤੇ ਕੋਈ ਕੰਮ ਖਰਚਾ ਤਾਂ ਨਹੀਂ ਵੀਰੇ ਗੱਡੀ ਦਾ?
ਕੋਈ ਕੰਮ ਖਰਚਾ ਨਹੀਂ ਜੀ, ਫਸਟ ਓਨਰ ਦੀ ਕਾਰ ਆ।
ਹੂੰ ਠੀਕ ਹੈ ਵੀਰੇ।
ਹਾਂਜੀ।
ਲਓ ਜੀ, ਫਸਟ ਓਨਰ ਦੀ ਕਾਰ, ਉਹ ਵੀ B M W, luxury ਫੀਚਰਾਂ ਵਾਲੇ ਬਾਈ ਸਵਾਦ ਲੈਣੇ ਨੇ ਤਾਂ ਤਿੰਨ ਲੱਖ ਰੁਪਏ ਦੇ ਵਿੱਚ ਮਿਲ ਜਾਣਗੇ, ਬਹੁਤੇ ਜ਼ਿਆਦਾ ਪੈਸੇ ਖਰਚਣ ਦੀ ਲੋੜ ਨਹੀਂ। ਤੇ ਅੱਗੇ ਬਾਈ ਵਰਨਾ ਖੜੀ ਆ ਨਵੀਂ ਸ਼ੇਪ ਵਾਲੀ। ਬਹੁਤ ਵੀਰ ਕਹਿੰਦੇ ਹੁੰਦੇ ਨੇ ਕਿ ਸਾਨੂੰ ਚਿੱਟੇ ਰੰਗ ਦੀ ਨਵੀਂ ਸ਼ੇਪ ਦੇ ਵਿੱਚ ਵਰਨਾ ਚਾਹੀਦੀ ਆ। ਕਿੰਨੇ ਮਾਡਲ ਆ?
ਇਹ ਬਾਈ ਜੀ ਦੋ ਹਜ਼ਾਰ ਤੇਈ ਮਾਡਲ ਆ, ਦਸੰਬਰ ਮਹੀਨੇ ਦੀ ਕਾਰ ਆ ਜੀ।
ਹੂੰ
ਫਸਟ ਓਨਰ ਆ, ਚਾਲੀ ਬਤਾਲੀ ਹਜ਼ਾਰ ਕਿਲੋਮੀਟਰ ਚੱਲੀ ਆ, ਪੁਸ਼ ਬਟਨ, ਸਨਰੂਫ, ਵਾਇਰਲੈਸ ਚਾਰਜਰ ਵਾਲੀ ਆ ਜੀ।
ਠੀਕ ਹੈ।
ਅਲੋਏ ਵੀਲ ਟਾਇਰ ਜਮਾਂ ਨਵੇਂ ਲੱਗੇ ਨੇ। ਇਹ ਕਾਰ ਦੇ ਦੇਣੀ ਆ ਜੀ ਗਿਆਰਾਂ ਲੱਖ ਰੁਪਏ ਦੀ।
ਗਿਆਰਾਂ ਲੱਖ ਦੀ? ਠੀਕ ਹੈ ਵੀਰੇ।
ਹਾਂਜੀ, ਦੋ ਹਜ਼ਾਰ ਤੇਈ ਮਾਡਲ ਜੀ,
ਤੇਈ ਮਾਡਲ, ਪਹਿਲੇ ਨਾਂ ਦੀ ਕਾਰ ਗਿਆਰਾਂ ਲੱਖ ਦੀ ਮਿਲ ਜੂ ਬਈ। ਅਲਾਏ ਬਹੁਤ ਸੋਹਣੇ ਲੱਗੇ ਨੇ, ਟਾਇਰ ਨਵੇਂ।
ਬਹੁਤ ਟੌਪ ਦੇ ਜੀ, ਟਾਇਰ ਨਵੇਂ ਜੀ, ਦੁਕਾਨ ਤੋਂ ਪੈ ਕੇ ਸ਼ੋਰੂਮ ਤੱਕ ਆਏ ਨੇ ਟਾਇਰ।
ਹੂੰ ਜ਼ੀਰੋ ਮੀਟਰ। ਲਓ ਜੀ, ਕਰੋ ਚੈੱਕ।
ਹੋਰ ਜੀ,
ਤੇ ਵੀਰੇ, ਇਹਦੀ ਡਾਉਨ ਪੇਮੈਂਟ ਕਿੰਨੀ?
ਇਹਦਾ ਵੀ ਬਾਈ ਲੱਖ ਡੇਢ ਲੱਖ ਦੇ ਕੇ ਹੱਲ ਹੋ ਜੂ ਜੀ ਮਸਲਾ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਬਾਈ ਮਰਸਡੀਜ਼ ਕਾਰ ਖੜੀ ਆ, ਕਿਹੜੀ ਹੈ ਇਹ, ਦੱਸਿਓ ਇਹਦੇ ਬਾਰੇ।
ਮਰਸੀਡੀਜ਼ ਬਾਈ ਦੋ ਖੜੀਆਂ ਨੇ ਜੀ, ਦੋਨੇ ਹੀ E ਦੋ ਸੌ ਵੀਹ ਨੇ ਜੀ।
ਹਾਂ, ਠੀਕ ਹੈ।
ਫਸਟ ਓਨਰ ਦੀ ਕਾਰ ਆ ਜੀ, ਲੋਕਲ ਨੰਬਰ ਆ Hoshiarpur ਦਾ।
ਹੂੰ
ਕਾਰ ਬਹੁਤ ਵਧੀਆ ਕੰਡੀਸ਼ਨ 'ਚ ਆ, ਇੱਕ ਲੱਖ ਅੱਠ ਹਜ਼ਾਰ ਵਿਦ ਸਰਵਿਸ ਰਿਕਾਰਡ ਚੱਲੀ ਆ ਜੀ।
ਜੀ। ਮਾਡਲ ਕਿੰਨਾ?
ਦੋ ਹਜ਼ਾਰ ਬਾਰਾਂ ਬਾਈ, ਆਰ ਸੀ ਦੀ ਚੌਦਾਂ ਦੀ,
ਬਾਰਾਂ E ਦੋ ਸੌ ਵੀਹ, R C ਚੌਦਾਂ ਦੀ, ਦੋ ਸਾਲ ਦੀ ਪਾਸਿੰਗ ਵੱਧ ਮਿਲੂ ਬਾਈ ਇਹਦੇ 'ਚ, ਆਹ ਫਾਇਦਾ ਤੁਹਾਡਾ।
ਆਰ ਸੀ ਚੌਦਾਂ ਦੀ ਵੱਧ ਮਿਲੂਗੀ, ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਆ ਜੀ।
ਠੀਕ ਹੈ ਵੀਰੇ। ਤੇ ਰੇਟ ਕੀ ਆ?
ਰੇਟ ਇਹਦਾ ਸਾਢੇ ਛੇ ਲੱਖ ਰੁਪਈਆ ਜੀ।
ਸਾਢੇ ਛੇ ਲੱਖ ਦੀ ਗੱਡੀ ਮਿਲ ਜੂ।
ਹਾਂਜੀ, E ਦੋ ਸੌ ਵੀਹ ਜੀ।
ਗੱਡੀ ਲੌਕ ਆ ਬਾਈ, ਅੰਦਰੋਂ ਵੀ ਦਿਖਾਉਣੀ ਸੀ ਤੁਹਾਨੂੰ, ਪਰ ਅੰਦਰੋਂ ਕੰਡੀਸ਼ਨ ਦੀ ਬਹੁਤ ਵਧੀਆ, ਤੁਹਾਨੂੰ ਦੇਖ ਕੇ ਨਹੀਂ ਲੱਗੂਗੀ ਪੁਰਾਣੀ ਜੀ ਕਾਰ ਆ, ਨਵੀਂ ਵਰਗੀ ਕਾਰ।
ਦੂਜੀ ਦਿਖਾ ਦਿੰਦੇ ਆ ਜੀ, ਸਿਰਫ ਇਹ ਨਾਲ ਦੀ ਭੈਣੀ ਖੜੀ ਇਹਦੀ, ਉਹ ਵੀ ਸੇਮ ਮਾਡਲ ਆ, ਸਾਰਾ ਕੁਝ ਸੇਮ ਆ ਜੀ।
ਹੂੰ ਜੀ,
ਇਹ ਬਾਈ ਜੀ ਦੋ ਹਜ਼ਾਰ ਬਾਰਾਂ ਮਾਡਲ ਹੈ, ਇਹਦੇ ਪੇਪਰ ਤੇਰਾਂ ਦੇ ਆ ਜੀ।
ਠੀਕ ਹੈ।
ਫਸਟ ਓਨਰ ਕਾਰ ਆ, ਚੰਡੀਗੜ੍ਹ ਨੰਬਰ ਆ ਜੀ ਕਾਰ, ਵਿਦ ਸਰਵਿਸ ਰਿਕਾਰਡ ਇਕਵੰਜਾ ਹਜ਼ਾਰ ਕਿਲੋਮੀਟਰ ਚੱਲੀ ਆ ਜੀ।
ਹੂੰ ਠੀਕ ਹੈ।
ਬੰਪਰ ਟੂ ਬੰਪਰ ਰੀਨਲ the guarantee ਆ ਜੀ।
ਠੀਕ ਹੈ ਵੀਰੇ।
ਟਾਇਰ ਨਾਲ ਦੇ ਨੇ, ਸਟੱਪਣੀ ਅਨਯੂਜ਼ ਆ ਜੀ।
ਹੂੰ
ਜਮਾ ਨਵੀਂ ਕਾਰ ਆ ਜੀ।
ਬਾਰਾਂ ਬਟਾ ਤੇਰਾਂ, ਟਾਇਰ ਨਾਲ ਦੇ ਨੇ ਬਾਈ ਹਲੇ ਤੱਕ ਗੱਡੀ ਦੇ।
ਨਾਲ ਦੇ ਜੀ।
ਬਹੁਤ ਘੱਟ ਚੱਲੀ।
ਸੀਟ ਕਵਰ ਹਲਕਾ ਜਿਹਾ ਬਈ ਉਹਦੇ ਕੁੱਤੇ ਨੇ ਛਿਲਤਾ ਕਰਕੇ ਉਹ ਖਰਾਬ ਹੋਇਆ, ਬਾਕੀ ਸਾਰੇ ਨਵੇਂ, ਇੰਟੀਰੀਅਰ ਦੀ ਜਮਾਂ ਨਵੀਂ ਪਈ ਆ ਕਾਰ।
ਹਾਂ। ਠੀਕ ਹੈ ਵੀਰੇ, ਤੇ ਕੀ ਰੇਟ ਡਿਮਾਂਡ ਆ ਵੀਰੇ ਦੀ?
ਇਹ ਵੀ ਬਾਈ ਸੇਮ ਰੇਟ ਜੀ, ਸਾਢੇ ਛੇ ਲੱਖ ਰੁਪਈਆ।
ਸਾਢੇ ਛੇ ਲੱਖ ਦੀ।
ਸਾਢੇ ਛੇ ਲੱਖ ਰੁਪਏ ਦੀ।
ਠੀਕ ਹੈ ਜੀ। ਤੇ E ਦੋ ਸੌ ਵੀਹ ਆ ਬਾਈ ਜੀ ਨਵੀਂ ਸ਼- ਅ, ਤੇ ਅੱਗੇ ਆ ਗਈ ਬਾਈ ਸਕੋਡਾ ਕਾਰ ਕਾਲੇ ਰੰਗ ਦੀ।
E ਦੋ ਸੌ ਵੀਹ। ਇਹ ਸਕੋਡਾ ਰੈਪਿਡ ਆ ਗਈ ਜੀ, ਦੋ ਹਜ਼ਾਰ ਤੇਰਾਂ ਮਾਡਲ ਆ ਕਾਰ ਜੀ।
ਹੂੰ
ਇਹ ਵੀ ਕਾਰ ਬਹੁਤ ਵਧੀਆ ਕੰਡੀਸ਼ਨ ਚ ਆ ਜੀ। ਇਹ ਕਾਰ ਮਿਲ ਜੂਗੀ ਸਵਾ ਦੋ ਲੱਖ ਰੁਪਏ ਦੀ ਜੀ।
ਸਵਾ ਦੋ ਲੱਖ ਦੀ, ਤੇਰਾਂ ਮਾਡਲ।
ਦੋ ਹਜ਼ਾਰ ਤੇਰਾਂ ਮਾਡਲ, ਡੀਜ਼ਲ ਜੀ।
ਕਿਆ ਬਾਤ ਆ, ਡੀਜ਼ਲ ਦੀ ਕਾਰ, ਉਹ ਵੀ ਤੇਰਾਂ ਮਾਡਲ, ਸਵਾ ਦੋ ਲੱਖ ਦੀ ਮਿਲ ਜੂ ਸਕੋਡਾ ਰੈਪਿਡ ਬਾਈ। ਐਵਰੇਜ ਪੱਖੋਂ ਚੰਗੀ ਆ ਕਾਰ।
ਇਹ ਚ ਵੀ ਟੱਚ ਪਲੇਅਰ, ਬੈਕ ਕੈਮਰਾ, ਅਸੈਸਰੀ ਸਾਰੀ ਲੱਗੀ ਆ ਜੀ।
ਦਿਖਾ ਮਿੱਤਰਾਂ ਨੂੰ। ਹੂੰ ਠੀਕ ਹੈ ਵੀਰੇ, ਕਿੰਨੇ ਦਾ ਲੋਨ ਕਰਾ ਦੋਗੇ ਇਹਦੇ ਤੇ?
ਜਮਾ ਨਵੇਂ ਟਾਇਰ ਨੇ। ਇੱਥੇ ਪੱਚੀ ਹਜ਼ਾਰ ਦੇ ਦਿਓ ਬਾਈ, ਬਾਕੀ ਲੋਨ ਹੋ ਜੂ।
ਲਓ ਜੀ, ਦੋ ਲੱਖ ਦਾ ਲੋਨ ਹੋ ਜੂ, ਸਿਰਫ ਪੱਚੀ ਹਜ਼ਾਰ ਰੁਪਇਆ ਲੈ ਕੇ ਆਉਣਾ ਡਾਉਨ ਪੇਮੈਂਟ ਦਾ। ਅੱਗੇ ਆ ਗਈ ਅਰਟਿਗਾ ਕਾਰ, ਦੱਸਿਓ ਵੀਰੇ।
ਅਰਟਿਗਾ ਬਾਈ ਦੋ ਹਜ਼ਾਰ ਅਠਾਰਾਂ ਮਾਡਲ ਆ, ਫਸਟ ਓਨਰ ਆ ਜੀ, ਹਾਈਬ੍ਰਿਡ ਇੰਜਨ ਦੇ ਵਿੱਚ ਆ।
ਜੀ
ਫੁੱਲ ਇੰਸ਼ੋਰੈਂਸ ਆ ਕਾਰ ਦੀ, ਲੋਕਲ ਨੰਬਰ Hoshiarpur ਦਾ।
ਜੀ।
ਅਲੋਏ ਵੀਲ ਟਾਇਰ ਇਹਨੂੰ ਵੀ ਜਮਾ ਨਵੇਂ ਲੱਗੇ ਨੇ।
ਹੂੰ।
Touch player, double air bag ਵਾਲਾ ਮਾਡਲ ਆ ਜੀ।
ਠੀਕ ਹੈ ਵੀਰੇ।
ਇਹ ਕਾਰ ਦੇ ਦਾਂਗੇ ਜੀ ਛੇ ਲੱਖ ਚਾਲੀ ਹਜ਼ਾਰ ਰੁਪਏ ਦੀ ਜੀ।
ਛੇ ਲੱਖ ਤੇ ਚਾਲੀ ਹਜ਼ਾਰ ਦੀ ਅਰਟਿਗਾ ਮਿਲ ਜੂਗਾ ਜੀ। ਕੰਡੀਸ਼ਨ ਦੀ ਬਹੁਤ ਸਾਫ ਸੁਥਰੀ ਗੱਡੀ ਆ, ਐਂਡਰੋਇਡ ਪਲੇਅਰ ਐਕਸਟਰਾ ਲੱਗਿਆ ਹੋਇਆ, ਸੱਤਰ ਮੈਟ ਲੱਗੇ ਹੋਏ ਨੇ, ਸੀਟ ਕਵਰ ਵਧੀਆ ਨੇ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਵੀਰੇ ਦੀ?
ਇੱਕ ਲੱਖ ਰੁਪਈਆ ਜੀ।
ਲਓ ਜੀ, ਇੱਕ ਲੱਖ ਰੁਪਈਆ ਲੈ ਕੇ ਆਉਣਾ ਸਿਰਫ। ਅੱਗੇ ਕੇਯੂ ਵੀ ਆ ਗਈ।
ਇਹ ਕੇਯੂਵੀ ਆ ਗਈ ਜੀ ਮਹਿੰਦਰਾ ਦੀ, ਦੋ ਹਜ਼ਾਰ ਸਤਾਰਾਂ ਦਾ ਮਾਡਲ ਆ ਜੀ। ਘੱਟ ਬਜਟ ਦੇ ਵਿੱਚ ਕੋਈ ਉੱਚੇ ਮਾਡਲ ਦਾ ਸ਼ੌਕੀਨ ਆ।
ਹਾਂ
ਇਹ ਕਾਰ ਦੇ ਦਾਂਗੇ ਜੀ ਸਵਾ ਦੋ ਲੱਖ ਰੁਪਏ ਦੀ, ਦੋ ਹਜ਼ਾਰ ਸਤਾਰਾਂ ਮਾਡਲ, ਫਸਟ ਓਨਰ।
ਲਓ ਜੀ, ਸਤਾਰਾਂ ਮਾਡਲ, ਪਹਿਲੇ ਨਾਂ ਦੀ ਗੱਡੀ, ਉੱਚੀ ਤੇ ਖੁੱਲੀ ਡੁੱਲੀ ਕਾਰ ਆ। ਅਲਟੋ ਤੋਂ ਅਲਟੋ ਤੋਂ ਐ ਮੰਨੋ ਕਿਤੇ ਖੁੱਲੀ ਕਾਰ ਆ ਗਈ।
ਬਹੁਤ ਵਧੀਆ ਜੀ। ਇਹਦੇ ਫਰੰਟ ਤੇ ਤਿੰਨ ਸੀਟਾਂ ਆਉਂਦੀਆਂ ਜੀ, ਸੈਂਟਰ 'ਚ ਬੇਬੀ ਸੀਟ ਆਉਂਦੀ ਆ।
ਠੀਕ ਹੈ।
ਜ਼ੀਰੋ ਡਾਊਨ ਪੇਮੈਂਟ ਤੇ ਲੋਨ ਹੋ ਜਾਊਗਾ ਜੀ।
ਮਤਲਬ ਜਿਵੇਂ ਉਹ ਵਿਆਹ ਵੇਲੇ ਸਰਬਾਲਾ ਨਾਲ ਬਹਿੰਦਾ ਹੁੰਦਾ ਵੀ ਮੈਂ ਮੂਹਰਲੀ ਸੀਟ ਤੇ ਬੈਠੂ, ਬਿਠਾ ਸਕਦੇ ਆ।
ਬਸ ਜੀ, ਬਸ, ਬਸ, ਉਹਦਾ ਪ੍ਰਬੰਧ ਕੀਤਾ ਹੋਇਆ ਜੀ ਨਾਲ।
ਬਿਲਕੁਲ। ਲਓ ਜੀ, ਜੇ ਸਾ- ਵਿਆਹ ਵਿਊ ਵਾਸਤੇ ਲੈ ਕੇ ਜਾਣੀ ਹੈ ਨਾ ਡੋਲੀ ਵਾਲੀ ਕਾਰ ਬਣਾ ਕੇ, ਤਾਂ ਸਰਬਾਲਾ ਨਾਲ ਬੈਠੂ, ਸਰਬਾਲਾ ਤੁਹਾਡਾ ਰੁੱਸਣ ਨਹੀਂ ਦੇਣਾ।
ਹੋਰ ਜੀ ਹੋਰ, ਜ਼ੀਰੋ ਡਾਊਨ ਪੇਮੈਂਟ ਤੇ।
ਠੀਕ ਹੈ ਵੀਰੇ। ਅੱਗੇ ਆ ਗਈ ਬਾਈ ਜੀ ਡੈਟਸਨ ਰੈਡੀ ਗੋ, ਦੱਸਿਓ ਵੀਰੇ।
ਇਹ ਦੋ ਹਜ਼ਾਰ ਅਠਾਰਾਂ ਦਾ ਮਾਡਲ ਆ ਜੀ।
ਜੀ।
ਇੱਕੀ ਹਜ਼ਾਰ ਕਿਲੋਮੀਟਰ ਚੱਲੀ ਆ ਜੀ। ਆਰਮੀ ਵਾਲੇ ਭਰਾ ਕੋਲੋਂ ਕਾਰ ਲਈ ਸੀ ਜੀ ਆਪਾਂ ਇਹ।
ਠੀਕ ਹੈ।
ਇਹ ਕਾਰ ਦੇ ਦਾਂਗੇ ਸਿਰਫ ਢਾਈ ਲੱਖ ਰੁਪਏ ਦੀ ਜੀ, ਦੋ ਹਜ਼ਾਰ ਅਠਾਰਾਂ, ਇੱਕੀ ਹਜ਼ਾਰ ਚੱਲੀ, ਫਸਟ ਓਨਰ।
ਪਹਿਲੇ ਨਾਂ ਦੀ, ਸਿਰਫ ਇੱਕੀ ਹਜ਼ਾਰ ਚੱਲੀ ਹੋਈ, ਢਾਈ ਲੱਖ ਦੀ।
ਢਾਈ ਲੱਖ ਰੁਪਏ ਦੀ, ਇੰਸ਼ੋਰੈਂਸ ਪੇਪਰ ਸਾਰੇ ਪੂਰੇ, ਬੰਪਰ ਟੂ ਬੰਪਰ ਓਰੀਜਨਲ ਜੀ।
ਬੰਪਰ ਟੂ ਬੰਪਰ ਓਰੀਜਨਲ ਢਾਈ ਲੱਖ ਦੀ ਗੱਡੀ ਮਿਲ ਜੂਗੀ ਤੇ ਇਹਦੇ ਚੋਂ ਵੀ ਮਾਣ ਤਾਣ ਕਰਾ ਦਾਂਗੇ ਬਾਈ ਮੌਕੇ ਤੇ।
ਕਰ ਦਾਂਗੇ ਜੀ, ਕਰ ਦਾਂਗੇ ਜਿਵੇਂ ਆਈ ਟਵੰਟੀ ਆ ਗਈ ਜੀ, ਦੋ ਹਜ਼ਾਰ ਉੱਨੀ ਦਾ ਮਾਡਲ ਆ ਜੀ, ਫਸਟ ਓਨਰ ਕਾਰ ਆ, ਪੈਟਰੋਲ ਵੇਰੀਐਂਟ ਆ, ਸਤਾਰਾਂ ਇੰਚ ਅਲੋਏ ਵੀਲ ਇਹਨੂੰ ਵੀ ਜਮਾ ਨਵੇਂ ਲੱਗੇ ਨੇ।
ਤੇ ਅੱਗੇ ਆ ਗਈ ਆਈ ਟਵੰਟੀ। ਹੂੰ
ਇਹ ਕਾਰ ਦੇ ਦਾਂਗੇ ਜੀ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ ਸਿਰਫ, ਦੋ ਹਜ਼ਾਰ ਉੱਨੀ ਮਾਡਲ, ਫਸਟ ਓਨਰ।
ਦੋ ਹਜ਼ਾਰ ਉੱਨੀ ਮਾਡਲ, ਪਹਿਲੇ ਨਾਂ ਦੀ, ਚਾਰ ਲੱਖ ਸੱਤਰ ਹਜ਼ਾਰ ਦੀ, ਐਕਸਟਰਾ ਲਾਈਟਰ ਬਹੁਤ ਸੋਹਣੇ ਪਏ ਹੋਏ ਨੇ।
ਜ਼ੀਰੋ ਡਾਊਨ ਪੇਮੈਂਟ ਤੇ ਲੋਨ ਹੋ ਜਾਊਗਾ ਬਾਈ ਜੀ।
ਸਾਰੀ ਲੋਨ ਕਰਾ ਦੋਗੇ?
ਸਾਰਾ ਲੋਨ ਹੋ ਜਾਊਗਾ ਜੀ।
ਕੀ ਬਾਤ ਹੈ।
ਇਹ ਆ ਗਈ ਬਾਈ ਜੀ ਦੋ ਹਜ਼ਾਰ ਸੋਲਾਂ ਮਾਡਲ ਐਕਸੈਂਟ। ਕੋਈ ਘੱਟ ਬਜਟ ਦੇ ਵਿੱਚ ਉੱਚਾ ਮਾਡਲ ਲੱਭਦੇ ਹੋਵੋਗੇ ਜੀ।
ਹਾਂ
ਇਹ ਕਾਰ ਪੈਟਰੋਲ ਪਲੱਸ C N G ਆ ਕਾਰ।
ਠੀਕ ਹੈ ਵੀਰੇ।
ਦੋ ਹਜ਼ਾਰ ਸੋਲਾਂ ਮਾਡਲ, ਪੈਟਰੋਲ, ਸੈਕਿੰਡ ਓਨਰ ਦੀ ਕਾਰ ਆ ਜੀ।
ਹੂੰ
ਇਹ ਕਾਰ ਦੇ ਦਾਂਗੇ ਸਿਰਫ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਜੀ।
ਦੋ ਲੱਖ ਸੱਤਰ ਹਜ਼ਾਰ ਦੀ।
ਦੋ ਹਜ਼ਾਰ ਸੋਲਾਂ model, petrol plus C N G on paper.
C N G ਤੇ ਤਾਂ ਐਵਰੇਜ ਮਤਲਬ ਤੀਹ ਪਲੱਸ ਜਾਊ।
ਅਠਾਈ ਤੀਹ ਦੀ ਐਵਰੇਜ ਆਰਾਮ ਨਾਲ ਜੀ।
ਲਓ ਜੀ, ਅਠਾਈ ਤੀਹ ਦੀ ਐਵਰੇਜ ਦੇਊ ਤੇ ਰੇਟ ਛੋਟਾ ਜਿਹਾ।
ਜ਼ੀਰੋ ਡਾਊਨ ਪੇਮੈਂਟ ਜੀ, ਸਾਰਾ ਲੋਨ, ਦੋ ਸੱਤਰ ਦੀ ਜੀ।
ਕੀ ਬਾਤ ਹੈ, ਸਾਰੇ ਦਾ ਸਾਰਾ ਹੀ ਲੋਨ ਹੋ ਜਾਊ ਬਾਈ। ਡਿੱਗੀ ਵਾਲੀ ਖੁੱਲੀ ਡੁੱਲੀ ਕਾਰ ਹੈ।
ਤੇ ਅੱਗੇ ਆ ਗਈ ਬਾਈ ਜੀ ਸੈਂਟਰੋ ਜੀ।
ਇਹ ਸੈਂਟਰੋ ਆ ਜੀ ਨਵੀਂ ਸ਼ੇਪ 'ਚ। ਇਹ ਬਾਈ ਜੀ ਦੋ ਹਜ਼ਾਰ ਉੱਨੀ ਮਾਡਲ ਸੈਂਟਰੋ ਆ ਜੀ, ਸਪੋਰਟਸ ਵੇਰੀਐਂਟ ਆ, ਬੰਪਰ ਟੂ ਬੰਪਰ ਓਰੀਜਨਲ ਆ ਕਾਰ।
ਜੀ।
ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਆ ਜੀ। ਇਹ ਕਾਰ ਮਿਲੂਗੀ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਜੀ।
ਤਿੰਨ ਲੱਖ ਸੱਠ ਹਜ਼ਾਰ ਦੀ।
ਐਪਲ ਕਾਰ ਪਲੇਅਰ ਵਾਲੀ ਕਾਰ ਆ ਜੀ, double air bag, steering control ਵਾਲਾ ਮਾਡਲ ਆ ਜੀ।
ਠੀਕ ਹੈ ਵੀਰੇ, ਤੇ ਡਾਉਨ ਪੇਮੈਂਟ ਕਿੰਨੀ ਚਾਹੀਦੀ ਹੈ ਇਹਦੀ?
ਜ਼ੀਰੋ ਡਾਉਨ ਪੇਮੈਂਟ ਬਾਈ, ਬਾਕੀ ਦੇਣੀ ਆਪਣੀ ਇੱਛਾ ਜੀ, ਜ਼ੀਰੋ ਡਾਉਨ ਪੇਮੈਂਟ ਤੇ ਲੋਨ ਹੋ ਜਾਊਗਾ।
ਇਹ ਵੀ zero down ਲੋਨ ਬਾਈ ਤੁਹਾਡਾ ਜੇ ਪ੍ਰੋਫਾਈਲ ਵਧੀਆ, ਸਾਰਾ ਹੀ ਹੋ ਜਾਊਗਾ। ਡਾਉਨ ਪੇਮੈਂਟ ਜਿੰਨੀ ਮਰਜ਼ੀ ਦੇ ਦਿਓ ਆਪਦੀ ਮਰਜ਼ੀ ਨਾਲ। ਤੇ ਅੱਗੇ ਬਾਈ ਜੀ?
ਇਹ ਬਾਈ ਜੀ ਦੋ ਹਜ਼ਾਰ ਵੀਹ ਮਾਡਲ ਆ, ਆਈ ਟੈਨ ਗ੍ਰੈਂਡ ਨਿਓਸ ਜੀ।
ਜੀ।
ਫਸਟ ਓਨਰ ਕਾਰ ਆ, ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਆ। ਅਲੋਏ ਵੀਲ ਟਾਇਰ ਇਹਨੂੰ ਵੀ ਜਮਾ ਨਵੇਂ ਲੱਗੇ ਨੇ ਜੀ ਕਾਰ ਨੂੰ।
ਹੂੰ
ਇਹ ਕਾਰ ਦੇ ਦਾਂਗੇ ਸਾਢੇ ਚਾਰ ਲੱਖ ਰੁਪਏ ਦੀ ਜੀ।
ਸਾਢੇ ਚਾਰ ਲੱਖ ਦੀ।
ਦੋ ਹਜ਼ਾਰ ਵੀਹ ਮਾਡਲ, ਟੌਪ ਮਾਡਲ ਆ ਬਾਈ, push button start, wireless charger ਵਾਲੀ ਜੀ।
ਅੱਛਾ, ਓਨਰ ਕਿਹੜੀ ਹੈ ਇਹ?
ਫਸਟ ਜੀ।
ਪਹਿਲੇ ਨਾਂ ਦੀ ਵੀਹ ਮਾਡਲ ਬਾਈ ਜੀ ਗੱਡੀ।
ਪੈਂਤੀ ਹਜ਼ਾਰ ਚੱਲੀ ਆ ਜੀ।
ਤੁਹਾਨੂੰ ਸਾਢੇ ਚਾਰ ਲੱਖ ਦੀ ਮਿਲ ਜੂ।
ਸਾਢੇ ਚਾਰ ਲੱਖ ਦੀ, ਸਾਰਾ ਹੀ ਲੋਨ ਹੋ ਜਾਊਗਾ ਜੀ।
ਲਓ ਜੀ, ਸਾਰੇ ਲੋਨ ਹੋ ਜੂ ਜ਼ੀਰੋ ਡਾਉਨ ਪੇਮੈਂਟ ਤੇ। ਅਲਾਏ ਟਾਇਰ ਬਹੁਤ ਸੋਹਣੇ ਪਏ ਹੋਏ।
ਵਾਇਰਲੈਸ ਚਾਰਜਰ ਵਾਲੀ, push button start, double A C, mini fridge ਇਹਦੇ ਵਿੱਚ ਆਉਂਦੀ ਹੈ ਜੀ।
ਠੀਕ ਹੈ ਵੀਰੇ, ਤੇ ਅੱਗੇ ਆ ਗਈ ਆਈ ਟਵੰਟੀ ਇਲਾਈਟ।
ਹਾਂਜੀ, ਇਹ ਡੀਜ਼ਲ ਦੇ ਵਿੱਚ ਦੋ ਹਜ਼ਾਰ ਪੰਦਰਾਂ ਮਾਡਲ ਕਾਰ ਆ ਜੀ। ਫਸਟ ਓਨਰ ਕਾਰ ਆ, ਅਲੋਏ ਵੀਲ ਟਾਇਰ ਇਹਨੂੰ ਵੀ ਬਹੁਤ ਸੋਹਣੇ ਲੱਗੇ ਆ ਜੀ।
ਠੀਕ ਹੈ ਵੀਰੇ। ਹੂੰ
ਪੁਸ਼ ਬਟਨ ਸਟਾਰਟ ਆ, ਇੰਟੀਰੀਅਰ ਇਹਦਾ ਮੋਡੀਫਾਈ ਹੋਇਆ, ਅਲੋਏ ਸੋਹਣੇ ਨੇ ਜੀ। ਇਹ ਕਾਰ ਦੇ ਦਾਂਗੇ ਸਵਾ ਚਾਰ ਲੱਖ ਰੁਪਏ ਦੀ ਜੀ।
ਸਵਾ ਚਾਰ ਦੀ ਪੰਦਰਾਂ ਮਾਡਲ ਡੀਜ਼ਲ ਵਾਲੀ ਕਾਰ।
ਜੀ।
ਠੀਕ ਹੈ ਵੀਰੇ।
ਪੁਸ਼ ਬਟਨ ਸਟਾਰਟ ਦੇ ਵਿੱਚ, ਫਸਟ ਓਨਰ।
ਇਹਦੀ ਡਾਉਨ ਪੇਮੈਂਟ?
Zero ਡਾਉਨ ਪੇਮੈਂਟ।
ਇਹ ਵੀ zero down payment?
Zero ਡਾਉਨ ਪੇਮੈਂਟ, ਸਾਰਾ ਲੋਨ ਹੋ ਜੂ ਜੀ।
ਕਿਆ ਬਾਤ ਹੈ। ਤੇ ਅੱਗੇ ਬਾਈ ਪੁਰਾਣੀ ਸ਼ੇਪ ਵਾਲੀ ਆਈ ਟਵੰਟੀ ਆ ਗਈ, ਅਲਾਏ ਇਹਦੇ ਵੀ ਦਿਖਾ ਦੀ।
ਅਲੋਏ ਦੇ ਬਾਈ ਅਸੀਂ ਤੁਹਾਨੂੰ ਦੱਸ ਦਈਏ, ਅਸੀਂ ਆਪ ਬਹੁਤ ਸ਼ੌਂਕ ਰੱਖਦੇ ਹਾਂ ਜੀ, ਤਾਂ ਕਰਕੇ ਸਾਰੀਆਂ ਕਾਰਾਂ ਨੂੰ ਪਿਓ ਹੀ ਮਿਲਦੇ ਆ ਅਲੋਏ ਵੀਲ।
ਠੀਕ ਹੈ ਵੀਰੇ।
ਇਹ ਦੋ ਹਜ਼ਾਰ ਤੇਰਾਂ ਦਾ ਮਾਡਲ ਆ ਜੀ, ਸਪੋਰਟਸ ਮਾਡਲ ਆ, ਸੈਕਿੰਡ ਓਨਰ ਦੀ ਕਾਰ ਆ ਜੀ।
ਜੀ।
ਇਹ ਕਾਰ ਮਿਲ ਜੂਗੀ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ, ਇਹ ਵੀ ਜ਼ੀਰੋ ਡਾਉਨ ਪੇਮੈਂਟ ਤੇ ਜੀ।
ਲਓ ਜੀ, ਦੋ ਲੱਖ ਸੱਤਰ ਹਜ਼ਾਰ ਦੀ ਆਈ ਟਵੰਟੀ ਜ਼ੀਰੋ ਡਾਉਨ ਪੇਮੈਂਟ ਤੇ ਮਿਲ ਜੂ। ਅਲਾਏ ਟਾਇਰ ਸੋਹਣੇ ਤੇ ਕੰਡੀਸ਼ਨ ਦੀ ਵਧੀਆ, ਇੱਕ ਰੁਪਿਆ ਲੱਗਣਾ ਨਹੀਂ।
ਜਮਾ ਨਵੇਂ ਅਲੋਏ ਟਾਇਰ ਲੱਗੇ ਨੇ ਜੀ।
ਉੱਪਰ ਪੈਸੇ ਤਾਂ ਨਹੀਂ ਲੱਗਦਾ ਬਾਈ ਕੋਈ?
ਨਾ ਨਾ, ਕੋਈ ਕੰਮ ਖਰਚਾ ਨਹੀਂ।
ਕੋਈ ਕੰਮ ਖਰਚਾ ਨਹੀਂ ਬਈ, ਵਧੀਆ ਕੰਡੀਸ਼ਨ ਦੀ ਕਾਰ ਹੈ।
ਤੇਲ ਪਾਉਣਾ ਦਾ ਚਲਾਉਣੀ ਆ ਬਾਈ, ਟੈਂਕੀ ਫੁੱਲ ਆ ਫਿਲਹਾਲ ਦੀ ਘੜੀ ਤੇ।
ਠੀਕ ਹੈ, ਟੈਂਕੀ ਵੀ ਫੁੱਲ ਹੀ ਦੋਗੇ?
ਹਾਂ, ਫੁੱਲੇ ਦਵਾਂਗੇ।
ਅੱਗੇ ਆ ਗਈ ਬਾਈ ਜੀ ਕਰੂਜ਼ ਕਾਰ, ਦੱਸਿਓ ਵੀਰੇ ਗੱਡੀ ਬਾਰੇ।
ਇਹ ਬਾਈ ਜੀ ਦੋ ਹਜ਼ਾਰ ਬਾਰਾਂ ਮਾਡਲ ਆ, ਆਟੋਮੈਟਿਕ ਕਾਰ ਆ ਜੀ।
ਹੂੰ
ਸੈਕਿੰਡ ਓਨਰ ਆ ਬਾਈ ਜੀ। ਜਿਨ੍ਹਾਂ ਨੇ ਲਗਜ਼ਰੀ ਕਾਰ ਦਾ ਫੀਲ ਲੈਣਾ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਕਾਰ ਆ।
ਠੀਕ ਹੈ।
ਅਲਾਏ ਵੀਲ ਟਾਇਰ ਇਹਨੂੰ ਵੀ ਜਮਾ ਨਵੇਂ ਲੱਗੇ ਨੇ ਜੀ।
ਜੀ।
ਟੌਪ ਮਾਡਲ ਆ, L T Z, sunroof ਵਾਲੀ, ਪੁਸ਼ ਬਟਨ ਸਟਾਰਟ ਵਾਲੀ ਜੀ। ਇਹ ਰੇਟ ਆਪਾਂ ਤੁਹਾਨੂੰ ਆਲਟੋ ਵਾਲੇ ਰੇਟ ਤੇ ਦੇ ਦੇਣੀ ਆ ਜੀ।
ਠੀਕ ਹੈ ਜੀ।
ਜਿੰਨੇ ਬਾਰਾਂ K ਦਸ ਦੇ ਪੈਸੇ ਮੰਗੇ ਸੀ, ਉਨੇ ਹੀ ਇਹਦੇ ਨੇ ਜੀ। ਉਹ ਵੀ ਸਵਾ ਦੋ ਲੱਖ ਰੁਪਏ ਦੀ ਸੀ, ਇਹ ਵੀ ਸਵਾ ਦੋ ਲੱਖ ਰੁਪਏ ਦੀ।
ਸਵਾ ਦੋ ਲੱਖ ਦੀ ਗੱਡੀ।
ਆਟੋਮੈਟਿਕ ਟੌਪ ਮਾਡਲ ਜੀ, ਸਨਰੂਫ ਵਾਲੀ।
ਕਿਆ ਬਾਤ ਹੈ। ਲਓ ਜੀ, ਬਹੁਤ ਵੀ ਡਿਮਾਂਡ ਕਰਦੇ ਆ ਕਿ ਸਾਨੂੰ ਆਟੋਮੈਟਿਕ ਸਨਰੂਫ ਵਾਲੀ ਕਰੂਜ਼ ਚਾਹੀਦੀ ਹੈ ਘੱਟ ਰੇਟ ਦੇ ਵਿੱਚ।
ਵੀ ਆਈ ਪੀ ਨੰਬਰ ਲੱਗਾ ਜੀ ਲੁਧਿਆਣੇ ਦਾ ਇੱਕੀ ਇੱਕੀ ਜੀ।
ਇੱਕੀ ਇੱਕੀ ਨੰਬਰ ਦੇ ਨਾਲ।
ਬਿਲਕੁਲ ਜੀ, ਨਾਲ।
ਲਓ ਜੀ, ਜਿਹੜੇ ਵੀਰ ਨੇ ਚ- ਲੈਣੀ ਆ, ਫਟਾਫਟ ਕਾਲ ਕਰ ਲਿਓ। ਅੱਗੇ ਆ ਗਈ ਬਾਈ ਜੀ ਸਫਾਰੀ ਸਟਾਰਮ।
ਸਫਾਰੀ ਸਟਾਰਮ ਬਾਈ ਜੀ, ਇਹ ਸਾਡੇ ਹੁਸ਼ਿਆਰਪੁਰ ਦੁਆਬੇ ਏਰੀਏ ਦੀ ਫੇਵਰੇਟ ਕਾਰ ਹੈ ਇਹਨਾਂ ਦੇ ਭਰਾਵਾਂ ਦੀ।
ਜੀ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਕਾਰ ਆ ਜੀ। ਇਹ ਕਾਰ ਦੇ ਦਾਂਗੇ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ ਜੀ।
ਠੀਕ ਹੈ।
ਦੋ ਹਜ਼ਾਰ ਪੰਦਰਾਂ ਦਾ ਮਾਡਲ, ਜਮਾ ਨਵੇਂ ਅਪੋਲੋ ਦੇ ਟਾਇਰ ਲੱਗੇ ਨੇ ਜੀ ਇਹਨੂੰ।
ਅਲਾਏ ਵੀ ਸੋਹਣੇ ਬਾਈ ਜੀ, ਟਾਇਰ ਵੀ ਵਧੀਆ, ਅੰਦਰੋਂ ਵੀ ਦਿਖਾ ਦੇ ਬਾਈ।
ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਆ। ਤੇ ਵੀਰੇ, ਡਾਉਨ ਪੇਮੈਂਟ ਕਿੰਨੀ ਚਾਹੀਦੀ ਹੈ?
ਦੋ ਹਜ਼ਾਰ ਪੰਦਰਾਂ ਮਾਡਲ ਬਾਈ, ਇਹਦਾ ਵੀ ਲੱਖ ਸਵਾ ਲੱਖ ਦੇ ਕੇ ਬਾਕੀ ਲੋਨ ਹੋ ਜੂ ਜੀ।
ਠੀਕ ਹੈ ਜੀ। ਅੱਗੇ ਫੇਰ ਸਫਾਰੀ ਖੜੀ ਆ।
ਇਸ ਤੋਂ ਬਾਅਦ ਆ ਜਾਓ ਜੀ, ਦੋ ਹਜ਼ਾਰ ਸੋਲਾਂ ਮਾਡਲ, ਇਹ ਨਵੀਂ ਸ਼ੇਪ ਦੇ ਵਿੱਚ ਆ ਜੀ, ਵੈਰੀਕੋਰ ਇੰਜਣ ਦੇ ਨਾਲ, ਨਵੇਂ ਇੰਟੀਰੀਅਰ ਦੇ ਨਾਲ ਜੀ।
ਹੂੰ ਠੀਕ ਹੈ।
ਵੀਹ ਇੰਚ ਅਲੋਏ ਵੀਲ ਲੱਗੇ ਨੇ ਜੀ ਕਾਰ ਨੂੰ।
ਜੀ।
ਇਹ ਕਾਰ ਮਿਲ ਜੂਗੀ ਸਵਾ ਪੰਜ ਲੱਖ ਰੁਪਏ ਦੀ ਜੀ।
ਸਵਾ ਪੰਜ ਲੱਖ ਦੀ।
ਦੋ ਹਜ਼ਾਰ ਸੋਲਾਂ ਮਾਡਲ ਜੀ, ਇਹ ਵੀ ਵੀਆਈਪੀ ਨੰਬਰ ਦੇ ਨਾਲ, ਚੌਂਤੀ ਸੌ ਨੰਬਰ ਲੱਗਾ ਜੀ ਕਾਰ ਨੂੰ।
ਕੀ ਬਾਤ ਹੈ।
Touch player, back camera, screen ਸਾਰਾ ਕੁਝ ਲੱਗਾ ਹੈ ਜੀ।
ਸੀਟ ਕਵਰ ਵਧੀਆ, ਸੱਤਰ ਮੈਟ ਵੀ ਲੱਗੇ ਹੋਏ ਨੇ।
ਕਿੱਕਰ ਦਾ ਸਿਸਟਮ ਲੱਗਾ ਹੈ ਜੀ ਇਹਦੇ 'ਚ।
ਕਿੱਕਰ ਦਾ ਹੈ? ਉਹ ਜਿਹੜਾ ਨਿੰਜਾ ਕਹਿੰਦਾ ਹੁੰਦਾ ਗਾਣੇ 'ਚ, ਕਿੱਕਰ ਦੀ ਬੇਸ ਹੈ, ਉਹ ਲੱਗੀ ਹੋਈ ਆ ਬਾਈ।
ਬਿਲਕੁਲ ਟੌਪ ਦਾ ਜੀ। ਬਸ ਜੀ, ਉਹੀ ਸਿਸਟਮ ਲੱਗਾ ਜੀ ਸਾਰਾ।
ਠੀਕ ਹੈ।
ਇਹ ਵੀ ਵੀਆਈਪੀ ਨੰਬਰ ਦੇ ਨਾਲ ਆ, ਚੌਂਤੀ ਸੌ ਨੰਬਰ ਆ ਕਾਰ ਦਾ ਜੀ, ਵੀਹ ਇੰਚ ਅਲੋਏ ਐਕਸਟਰਾ ਨੇ ਕਾਰ ਨੂੰ।
ਲਓ ਜੀ, ਲੈ ਜਾਓ ਬਾਈ ਜੀ, ਕਾਰਾਂ ਬਹੁਤ ਵਾਜਬ ਰੇਟ ਦੇ ਉੱਤੇ ਮਿਲ ਰਹੀਆਂ ਨੇ। ਅੱਗੇ ਆ ਗਈ ਵਰਨਾ ਫਲੂਡਿਕ, ਦੱਸਿਓ ਵੀਰੇ।
ਇਹ ਬਾਈ ਜੀ ਦੋ ਹਜ਼ਾਰ ਤੇਰਾਂ ਦਾ ਮਾਡਲ ਹੈ, ਐਸ ਐਕਸ ਜੀ।
ਜੀ।
ਲੋਕਲ ਨੰਬਰ ਆ Hoshiarpur ਦਾ। ਇਹਨੂੰ ਵੀ ਅਲੋਏ ਵੀਲ ਟਾਇਰ ਵਧੀਆ ਲੱਗੇ ਨੇ, ਵਾਈਟ ਲਾਈਟਾਂ ਵਿੱਚ ਟੱਚ ਪਲੇਅਰ, ਕਾਫੀ ਅਸੈਸਰੀ ਲੱਗੀ ਆ ਕਾਰ ਨੂੰ।
ਠੀਕ ਹੈ ਵੀਰੇ।
ਇਹ ਕਾਰ ਦੇ ਦਾਂਗੇ ਜੀ ਸਿਰਫ ਸਾਢੇ ਤਿੰਨ ਲੱਖ ਰੁਪਏ ਦੀ ਜੀ।
ਸਾਢੇ ਤਿੰਨ ਲੱਖ ਦੀ ਵਰਨਾ ਫਲੂਡਿਕ ਤੇਰਾਂ ਮਾਡਲ।
ਤੇਰਾਂ ਮਾਡਲ ਜੀ, ਜ਼ੀਰੋ ਡਾਉਨ ਪੇਮੈਂਟ ਤੇ ਲੋਨ ਹੋ ਜਾਊਗਾ ਜੀ।
ਲਓ ਜੀ, ਸਾਰੇ ਦਾ ਸਾਰਾ ਲੋਨ ਹੋ ਜਾਊਗਾ, ਇੱਕ ਰੁਪਈਆ ਦੇਣ ਦੀ ਲੋੜ ਨਹੀਂ। ਜੇ ਤੁਹਾਡੀ ਪ੍ਰੋਫਾਈਲ ਵਧੀਆ, ਤੁਹਾਡੀ ਬੈਂਕ ਦੇ ਵਿੱਚ ਲੈਣ ਦੇਣ ਚੰਗਾ ਹੋਣਾ ਚਾਹੀਦਾ, ਤੁਹਾਡਾ ਸਿਬਲ ਵਧੀਆ ਹੋਣਾ ਚਾਹੀਦਾ ਬਾਈ ਜੀ। ਸਟੇਟਮੈਂਟ ਵਗੈਰਾ ਲੈ ਕੇ ਆ ਜਿਓ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਫੋਰਚੂਨਰ, ਦੱਸਿਓ ਵੀਰੇ ਗੱਡੀ ਬਾਰੇ।
ਬਾਈ ਬਹੁਤ ਡਿਮਾਂਡਿੰਗ ਕਾਰ ਆ ਜੀ, ਪੂਰਾ ਟ੍ਰੈਂਡ ਹੈ ਇਸ ਟਾਈਮ ਪੂਰੇ ਇੰਡੀਆ ਦੇ ਵਿੱਚ ਜੀ।
ਹੂੰ ਬਿਲਕੁਲ ਬਿਲਕੁਲ ਵੀਰੇ।
ਦੋ ਹਜ਼ਾਰ ਅਠਾਰਾਂ ਦਾ ਮਾਡਲ ਆ, ਫਸਟ ਓਨਰ ਕਾਰ ਆ, ਜਮਾ ਨਵੇਂ ਟਾਇਰ ਪਏ ਨੇ ਜੀ।
ਹੂੰ
ਫੋਰ ਬਾਈ ਟੂ ਮੈਨੂਅਲ ਕਾਰ ਆ ਜੀ ਇਹ।
ਠੀਕ ਹੈ।
ਇੰਸ਼ੋਰੈਂਸ ਪੇਪਰ ਸਾਰੇ ਪੂਰੇ ਮਿਲਣਗੇ ਕਾਰ ਦੇ। ਇਹਨੂੰ ਬਾਈ ਜੀ ਫੇਸ ਲਿਫਟ ਕਿੱਟ ਵੀ ਲੱਗੀ ਹੋਈ ਆ ਜੀ। ਇਹ ਚੌਵੀ ਪੱਚੀ ਮਾਡਲ ਦੇ ਵਿੱਚ ਕਨਵਰਟ ਹੈ ਜੀ ਕਾਰ।
ਹੂੰ
ਜਮਾ ਨਵੇਂ ਸੀਟ ਕਵਰ ਨੇ, ਨਵੇਂ ਮੈਟ ਨੇ, ਕਾਰ ਬਹੁਤ ਵਧੀਆ ਮਿੰਟ ਕੰਡੀਸ਼ਨ 'ਚ ਆ ਜੀ।
ਮਾਡਲ ਅਠਾਰਾਂ,
ਦੋ ਹਜ਼ਾਰ ਅਠਾਰਾਂ ਮਾਡਲ ਆ ਜੀ।
ਚੱਲੀ ਕਿੰਨੀ ਹੈ ਵੀਰੇ?
ਇਹ ਨੱਬੇ ਬਾਨਵੇਂ ਹਜ਼ਾਰ ਦੇ ਅਰਾਊਂਡ ਚੱਲੀ ਹੈ ਜੀ।
ਠੀਕ ਹੈ ਵੀਰੇ।
First owner,
First owner, four by two ਮੈਨੂਅਲ ਦੀ।
manual ਜੀ।
ਤੇ ਵੀਰੇ ਰੇਟ ਕੀ ਹੈ?
ਹਾਂਜੀ, ਇਹ ਕਾਰ ਦੇ ਦਾਂਗੇ ਜੀ ਇੱਕੋ ਹੀ ਰੇਟ ਦਾ, ਕੋਈ ਘੱਟ ਵੱਧ ਨਹੀਂ ਹੋਣਾ ਜੀ। ਵੀਹ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਹਾਂ, ਲਓ ਜੀ, ਵੀਹ ਲੱਖ ਦੀ ਅਠਾਰਾਂ ਮਾਡਲ ਫੋਰਚੂਨਰ।
ਜ਼ੀਰੋ ਡਾਉਨ ਪੇਮੈਂਟ ਤੇ ਸਾਰਾ ਲੋਨ ਹੋ ਜਾਊਗਾ ਜੀ, ਪ੍ਰੋਫਾਈਲ ਵਧੀਆ ਚਾਹੀਦੀ ਹੈ, ਪੂਰਾ ਲੋਨ ਕਰਾ ਦੂੰਗਾ ਜੀ।
ਪੱਕੀ ਗੱਲ ਆ? ਕੀ ਬਾਤ ਹੈ। ਲਓ ਜੀ, ਗ੍ਰਿਲ ਵੀ ਤੁਹਾਨੂੰ ਦੂਜੀ ਲੱਗੀ ਮਿਲ ਜੂਗੀ ਚੌਵੀ ਪੱਚੀ ਮਾਡਲ ਵਾਲੀ।
ਫੇਸ ਲਿਫਟ ਹੋਈ ਹੋਆ ਜੀ, ਬਾਹਰੋਂ ਜੱਜ ਨਹੀਂ ਕੋਈ ਕਰ ਸਕਦਾ ਅਠਾਰਾਂ ਮਾਡਲ ਆ ਕਿ ਚੌਵੀ ਪੱਚੀ ਮਾਡਲ ਆ ਜੀ।
ਹਾਂ ਬਿਲਕੁਲ ਵੀਰੇ।
ਹਾਂਜੀ,
ਤੇ ਅੱਗੇ ਆ ਗਈ ਐਕਸ ਯੂ ਵੀ।
ਐਕਸ ਯੂ ਵੀ ਜੀ ਨਵੀਂ ਸ਼ੇਪ ਦੇ ਵਿੱਚ ਦੋ ਹਜ਼ਾਰ ਉੱਨੀ ਦਾ ਮਾਡਲ ਆ ਜੀ ਇਹ।
ਹੂੰ
ਕਾਰ ਬਹੁਤ ਵਧੀਆ ਕੰਡੀਸ਼ਨ 'ਚ ਆ, ਇਹਨੂੰ ਵੀ ਅਲੋਏ ਵੀਲ ਟਾਇਰ ਐਕਸਟਰਾ ਨੇ ਜੀ।
ਜੀ।
ਇਹ ਕਾਰ ਦੇ ਦਾਂਗੇ ਸਿਰਫ ਦਸ ਲੱਖ ਰੁਪਏ ਦੀ ਜੀ।
ਉੱਨੀ ਮਾਡਲ,
ਦੋ ਹਜ਼ਾਰ ਉੱਨੀ ਮਾਡਲ, ਫਸਟ ਓਨਰ ਦੀ ਕਾਰ ਆ, ਪਚਾਸੀ ਛਿਆਸੀ ਹਜ਼ਾਰ ਚੱਲੀ ਆ ਜੀ।
ਹੂੰ ਇਹ ਡਬਲਯੂ ਸੈਵਨ ਹੈ ਵੀਰੇ?
ਡਬਲਯੂ ਸੈਵਨ ਜੀ।
ਡਬਲਯੂ ਸੈਵਨ ਅਲਾਏ,
ਨਹੀਂ, ਨਾਈਨ ਹੈ, ਨਹੀਂ ਸੈਵਨ ਹੀ ਹੈ, ਪੁਸ਼ ਬਟਨ ਸਟਾਰਟ ਹੈ ਉੱਦਾਂ।
ਹਾਂ, Keyless entry, push button start ਬਈ ਇਹਦੇ ਵਿੱਚ ਆ ਜਾਂਦਾ।
ਪੁਸ਼ ਬਟਨ ਸਟਾਰਟ, ਨਵੇਂ ਸੀਟ ਕਵਰ, ਸਾਰਾ ਕੁਝ ਨਵਾਂ ਜੀ।
ਠੀਕ ਹੈ। ਤੇ ਇਹਦੇ ਵਾਸਤੇ ਕਿੰਨੀ ਡਾਉਨ ਪੇਮੈਂਟ?
ਲੱਖ ਰੁਪਈਆ ਜੀ।
ਲੈ ਆਓ ਜੀ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਟਾਈਪ ਟੂ ਫੋਰਚੂਨਰ।
ਇਹ ਕਾਰ ਬਾਈ ਜੀ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਕਾਰ ਆ, ਦੋ ਹਜ਼ਾਰ ਪੰਦਰਾਂ ਦਾ ਮਾਡਲ ਆ, ਆਟੋਮੈਟਿਕ ਕਾਰ ਆ ਜੀ।
ਹੂੰ ਜੀ।
ਸਿਰਫ ਸੱਤਰ ਬਹੱਤਰ ਹਜ਼ਾਰ ਕਿਲੋਮੀਟਰ ਚੱਲੀ ਵਿਦ ਸਰਵਿਸ ਰਿਕਾਰਡ ਜੀ।
ਠੀਕ ਹੈ।
ਜਮਾ ਨਵੇਂ ਟਾਇਰ ਪੈ ਗਏ ਕਾਰ ਨੂੰ ਜੀ। ਇਹ ਲੋਕਲ Hoshiarpur ਨੰਬਰ ਆ ਕਾਰ ਦਾ ਜੀ।
ਹੂੰ ਠੀਕ ਹੈ ਵੀਰੇ।
ਇਹ ਕਾਰ ਦੇ ਦਾਂਗੇ ਜੀ ਪੰਦਰਾਂ ਲੱਖ ਰੁਪਇਆ ਡਿਮਾਂਡ ਕਰਦੇ ਆ, ਬਾਕੀ ਘੱਟ ਵੱਧ ਹੋ ਜਾਊਗਾ ਜੀ।
ਠੀਕ ਹੈ ਜੀ, ਘੱਟ ਹੋ ਜਾਊਗਾ, ਵੱਧ ਤਾਂ ਕਾਹਨੂੰ ਕਰਨਾ।
ਲਓ ਜੀ, ਪੰਦਰਾਂ ਲੱਖ ਡਿਮਾਂਡ ਆ ਬਾਈ ਜੀ, ਮੌਕੇ ਤੇ ਤੁਹਾਡਾ ਵਧੀਆ ਮਾਨਤਾਨ ਹੋ ਜਾਊਗਾ, ਨੈਗੋਸ਼ੀਏਬਲ ਪ੍ਰਾਈਸ।
ਚੱਲੀ ਬਾਈ ਜੀ ਸਿਰਫ ਸੱਤਰ ਬਹੱਤਰ ਹਜ਼ਾਰ ਕਿਲੋਮੀਟਰ ਦੀ ਗਾਰੰਟੀ ਆ ਜੀ। ਸਾਰੀ ਕਾਰ ਬੰਪਰ ਟੂ ਬੰਪਰ ਓਰੀਜਨਲ, ਜਮਾ ਨਵੇਂ ਟਾਇਰ ਪੈ ਗਏ ਨੇ ਜੀ।
ਹੂੰ।
ਪਹਿਲਾਂ ਨਾਲ ਦੇ ਟਾਇਰ ਸੀਗੇ, ਉਹ ਖੁਸ਼ਕ ਹੋਏ ਸੀਗੇ, ਆਪਾਂ ਨਵੇਂ ਟਾਇਰ ਪਵਾਤੇ।
ਹੈ। ਨਵੇਂ ਟਾਇਰ ਪਵਾਤੇ, ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਜੀ ਥਾਰ, ਦੱਸਿਓ ਜੀ ਇਹਦੇ ਬਾਰੇ।
ਇਹ ਥਾਰ ਬਾਈ ਜੀ ਦੋ ਹਜ਼ਾਰ ਸੋਲਾਂ ਮਾਡਲ ਆ ਜੀ ਕਾਰ।
ਹੂੰ
ਪਚਵੰਜਾ ਸੱਠ ਹਜ਼ਾਰ ਦੇ ਅਰਾਊਂਡ ਚੱਲੀ ਆ। ਇਹਨੂੰ ਵੀ ਜਮਾ ਬ੍ਰਾਂਡ ਨਿਊ ਟਾਇਰ ਪਏ ਨੇ ਜੀ।
ਜੀ।
ਟਾਇਰ ਅੰਡਰ ਵਾਰੰਟੀ ਆ ਜੀ। ਕਾਰ ਪੰਜਾਬ ਨੰਬਰ ਆ, ਫੋਰ ਬਾਈ ਫੋਰ ਸਾਰੇ ਫੀਚਰ ਵਰਕਿੰਗ ਨੇ, ਇਨੋਵਾ ਦੀਆਂ ਸੀਟਾਂ ਨੇ ਕਾਰ ਦੇ ਵਿੱਚ।
ਹੂੰ।
ਇਹਦੀ ਕਾਰ ਦੀ ਡਿਮਾਂਡ ਕਰਦੇ ਆ ਜੀ ਸਵਾ ਛੇ ਲੱਖ ਰੁਪਈਆ।
ਸਵਾ ਛੇ ਲੱਖ। ਛੱਤ ਬਾਈ ਦੂਜੀ ਲੱਗੀ ਹੋਈ ਆ ਜੀ।
ਹਾਰਡ ਟੌਪ ਲੱਗੀ ਆ।
ਅੰਦਰੋਂ ਕੰਡੀਸ਼ਨ ਚੈੱਕ ਕਰੋ ਬਾਈ ਜੀ, ਲੈਦਰ ਲੂਦਰ ਪੂਰਾ ਲੱਗਿਆ, ਛੱਤ ਵੀ
ਇਨੋਵਾ ਦੀਆਂ ਸੀਟਾਂ ਆ ਬਾਈ ਜੀ, ਪਿੱਛੇ ਵੀ ਇਹਦੇ ਬੈੱਡ ਵਾਲੀਆਂ ਸੀਟਾਂ ਲੱਗੀਆਂ ਆ।
ਠੀਕ ਹੈ।
ਸਟੱਪਣੀ ਅਨਯੂਜ਼ਡ, ਚਾਰੇ ਪੰਜੇ ਟਾਇਰ ਨਵੇਂ ਲੱਗੇ ਨੇ ਜੀ।
ਹੂੰ, ਠੀਕ ਹੈ ਵੀਰੇ। ਤੇ ਲੋਨ ਕਿੰਨੇ ਦਾ ਕਰਾ ਦੋਗੇ?
ਲੱਖ ਰੁਪਈਆ ਦੇ ਕੇ ਬਾਕੀ ਲੋਨ ਹੋ ਜੂ ਜੀ।
ਬਾਕੀ ਹੋ ਜੂ ਲੋਨ। ਅੱਗੇ ਆ ਗਈ ਸਿਆਜ।
ਸਿਆਜ਼ ਬਾਈ ਜੀ ਦੋ ਹਜ਼ਾਰ ਸਤਾਰਾਂ ਦਾ ਮਾਡਲ ਆ ਜੀ ਇਹ।
ਜੀ।
Z D I plus model ਆ ਜੀ, ਫਸਟ ਓਨਰ ਕਾਰ ਆ ਡੀਜ਼ਲ ਦੇ ਵਿੱਚ।
ਹੂੰ
ਇਹ ਕਾਰ ਮਿਲ ਜੂਗੀ ਪੰਜ ਲੱਖ ਰੁਪਏ ਦੀ ਜੀ।
ਪੰਜ ਲੱਖ ਦੀ।
ਹਾਂਜੀ, ਦੋ ਹਜ਼ਾਰ ਸਤਾਰਾਂ ਮਾਡਲ Z D I plus ਜੀ।
ਕੀ ਬਾਤ ਹੈ, ਮਾਡਲ ਸਤਾਰਾਂ, Z D I plus, ਸਭ ਤੋਂ ਟੌਪ ਡੀਜ਼ਲ ਦੀ ਕਾਰ। ਚੈੱਕ ਕਰੋ ਬਾਈ ਅੰਦਰੋਂ।
ਫਸਟ ਓਨਰ ਕਾਰ ਆ ਜੀ।
ਫਸਟ ਓਨਰ ਉਹ ਵੀ। ਤੇ ਡਾਉਨ ਪੇਮੈਂਟ ਵੀਰੇ?
ਲੱਖ ਰੁਪਈਆ ਦੇ ਕੇ ਬਾਕੀ ਲੋਨ ਹੋ ਜੂ ਜੀ।
ਲਓ ਜੀ, ਲੱਖ ਰੁਪਏ ਇਹਦੇ ਵਾਸਤੇ ਲਿਆ, ਬਾਕੀ ਹੋ ਜੂ ਲੋਨ। ਤੇ ਅੱਗੇ ਆ ਗਈ ਡਿਜ਼ਾਇਰ ਕਾਰ।
ਡਿਜ਼ਾਇਰ ਬਾਈ ਜੀ ਦੋ ਹਜ਼ਾਰ ਇੱਕੀ ਮਾਡਲ ਕਾਰ ਹੈ ਜੀ ਇਹ।
ਹੂੰ
ਕਾਰ V X I variant ਆ, ਅਲਾਏ ਵੀਲ ਟਾਇਰ ਇਹਨੂੰ ਵੀ ਸੋਹਣੇ ਪਏ ਨੇ, ਟੱਚ ਪਲੇਅਰ ਅਸੈਸਰੀ ਲੱਗੀ ਆ ਜੀ।
ਜੀ।
ਇਹ ਕਾਰ ਦਾ ਬਾਈ ਜੀ ਤੁਹਾਨੂੰ ਕੱਲੀ ਸਵਿਫਟ ਨਾਲੋਂ ਵੀ ਸਸਤੀ ਦੇ ਦਾਂਗੇ ਜੀ।
ਹੂੰ
ਇਹ ਕਾਰ ਦਾ ਰੇਟ ਆ ਜੀ ਚਾਰ ਲੱਖ ਸੱਤਰ ਹਜ਼ਾਰ ਰੁਪਈਆ, ਦੋ ਹਜ਼ਾਰ ਇੱਕੀ V X I ਜੀ।
ਦੋ ਹਜ਼ਾਰ ਇੱਕੀ V X I, ਚਾਰ ਲੱਖ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਰੁਪਏ ਦੀ ਜੀ, ਅਲੋਏ ਵੀਲ ਟਾਇਰ, ਅਸੈਸਰੀ ਸਾਰੀ ਲੋਡਿੰਗ ਆ ਜੀ।
ਕੀ ਬਾਤ ਹੈ। ਲਓ ਜੀ, ਇਹਦੇ ਵਾਸਤੇ ਤਾਂ ਮੈਨੂੰ ਲੱਗਦਾ ਜ਼ੀਰੋ ਡਾਉਨ ਪੇਮੈਂਟ ਦੀ
ਜ਼ੀਰੋ ਡਾਉਨ ਪੇਮੈਂਟ ਤੇ ਜੀ ਸਾਰਾ ਲੋਨ ਹੋ ਜੂ ਕਾਰ।
ਸਾਰੇ ਦਾ ਸਾਰਾ ਹੀ ਲੋਨ ਹੋ ਜੂ ਮਿੱਤਰੋ।
ਸੱਠ ਬਾਹਠ ਹਜ਼ਾਰ ਕਿਲੋਮੀਟਰ ਚੱਲੀ ਆ ਸਿਰਫ।
ਤੇ ਅੱਗੇ ਆ ਗਈ ਇਨੋਵਾ ਕ੍ਰਿਸਟਾ।
ਇਨੋਵਾ ਕ੍ਰਿਸਟਾ ਬਾਈ ਜੀ ਦੋ ਹਜ਼ਾਰ ਸੋਲਾਂ ਮਾਡਲ ਆ ਜੀ।
ਜੀ।
G four variant ਆ ਜੀ ਕਾਰ ਦਾ, ਨੱਬੇ ਬਾਨਵੇਂ ਹਜ਼ਾਰ ਵਿਦ ਸਰਵਿਸ ਰਿਕਾਰਡ ਚੱਲੀ ਆ।
ਠੀਕ ਹੈ ਵੀਰੇ।
ਅਲਾਏ ਵੀਲ ਟਾਇਰ ਇਹਨੂੰ ਵੀ ਜਮਾ ਨਵੇਂ ਲੱਗੇ ਨੇ ਯੋਕੋਹਾਮਾ ਦੇ।
ਹੂੰ
ਇਹ ਕਾਰ ਦੇ ਦਾਂਗੇ ਜੀ ਦਸ ਲੱਖ ਰੁਪਏ ਦੀ।
ਲਓ ਜੀ, ਦਸ ਲੱਖ ਦੀ ਇਹ ਗੱਡੀ ਮਿਲ ਜੂ ਬਾਈ ਜੀ। ਅਲੋਏ ਟਾਇਰ ਚੈੱਕ ਕਰੋ ਪੂਰੇ ਵਧੀਆ।
ਕੈਪਟਨ ਸੀਟਾਂ ਦੇ ਵਿੱਚ ਕਾਰ ਆ ਜੀ, ਇਹ ਚ ਵੀ ਟੱਚ ਪਲੇਅਰ, ਬੈਕ ਕੈਮਰਾ ਲੱਗਾ ਜੀ।
ਸੀਟ ਕਵਰ ਨਵੇਂ ਤੇ ਸੱਤਰ ਮੈਟ ਵੀ ਹੈਗੇ ਬਾਈ ਜੀ। ਤੇ ਡਾਉਨ ਪੇਮੈਂਟ ਕਿੰਨੀ ਵੀਰੇ?
ਇੱਕ ਲੱਖ ਰੁਪਈਆ ਜੀ।
ਲਓ ਜੀ, ਲਿਆਓ ਲੱਖ ਰੁਪਈਆ, ਬਾਕੀ ਹੋ ਜੂ ਲੋਨ। ਇਹਨਾਂ ਚੋਂ ਕੋਈ ਵੀ ਕਾਰ ਲੈਣੀ ਆ ਬਾਈ ਤੁਸੀਂ ਆਉਣਾ ਹੁਸ਼ਿਆਰਪੁਰ ਸ਼ਹਿਰ, ਪੰਜਾਬ ਕਾਰ ਬਾਜ਼ਾਰ, ਤੇ ਸਕਰੀਨ ਤੇ ਚੱਲਦੇ ਨੇ ਨੰਬਰ ਤੇ ਕੰਟੈਕਟ ਕਰ ਲਿਓ। ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।